ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਜੀ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਮੱਝਾਂ ਦੇ ਵਿੱਚ ਫਿਰ ਰਹੇ ਆ, ਟਾਈਮ ਮੱਝਾਂ ਦਾ ਹੋ ਗਿਆ ਬਸ ਤਕਰੀਬਨ ਚੁਆਈ ਦਾ। ਹੁਣ ਚੁਆਈ ਕਰਨੀ ਆ ਜੀ ਸ਼ੁਰੂ। ਤੇ ਬਾਕੀ ਚੁਆਈ ਦੇ ਨਾਲ ਨਾਲ ਹੁਣ ਅਸੀਂ ਤਾਂ ਡੰਗਰਾਂ 'ਚ ਬਿਜ਼ੀ ਹੋ ਗਏ ਤੇ ਉੱਧਰ ਭੈਣ ਹੋਣੀ ਆਏ ਹੋਏ ਆ ਜੀ। ਛੋਟੀ ਭੈਣ ਵੀ ਆਈ ਵੀ ਆ ਤੇ ਪ੍ਰਾਹੁਣਾ ਸਾਹਿਬ ਵੀ ਆਏ ਵੀ ਆ ਛੋਟੇ, ਤੇ ਗਵਲੀ ਭੈਣ ਵੀ ਆਈ ਹੋਈ ਆ ਜੀ। ਉਹ ਆਏ ਵੇ ਤਾਂ ਆਏ ਜੀ, ਕਿਉਂਕਿ ਸਾਡੀ ਫੈਮਿਲੀ ਦੇ ਇੱਕ ਮੇਨ ਮੈਂਬਰ ਜੀ, ਉਹ ਆਏ ਆ, ਉਹਨਾਂ ਦੇ ਸਵਾਗਤ ਵਿੱਚ ਭੈਣਾਂ ਵੀ ਆਈਆਂ ਵੀਆਂ। ਤੁਸੀਂ ਸੋਚਦੇ ਹੋਣੇ ਮੇਨ ਮੈਂਬਰ ਕੌਣ ਆ? ਮੇਨ ਮੈਂਬਰ ਹੈਗੇ ਆ ਜੀ ਸਾਡੇ ਬੰਟੀ ਬਾਈ ਦੀ ਮੰਮੀ ਜੀ ਕਹਿ ਲਓ, ਚਲੋ ਸਾਡੀ ਵੀ ਮਾਤਾ ਹੀ ਲੱਗਦੀ ਆ, ਭਾਬੀ ਜੀ ਦੇ ਮੰਮੀ ਜੀ, ਹੈ ਨਾ, ਯੂਪੀ ਤੋਂ ਉਹ ਆਏ ਆ ਜੀ। ਉਹਨਾਂ ਦੇ ਕੋਈ ਪ੍ਰੋਬਲਮ ਸੀਗੀ ਘਰਾਂ, ਤਾਂ ਕਰਕੇ ਉਹਨਾਂ ਤੇ ਆ ਨਹੀਂ ਤਾਂ ਹੋਇਆ, ਕਾਫੀ ਟਾਈਮ ਹੋ ਗਿਆ ਤਾਂ। ਹੁਣ ਅੱਜ ਉਹ ਆਏ ਆ ਜੀ। ਤੇ ਉਹ ਫਿਰ ਚੰਡੀਗੜ੍ਹ ਉਤਰ ਗਏ ਤੇ ਚੰਡੀਗੜ੍ਹ ਤੋਂ ਫਿਰ ਛੋਟੀ ਭੈਣ ਉਹਨਾਂ ਦੇ ਨਾਲ ਉਹ, ਪਹਿਲਾਂ ਉਹ ਭੈਣ ਨਾਲ ਹੀ ਲੈ ਗਏ ਜੀ ਉਹਨਾਂ ਨੂੰ ਆਪਣੇ ਘਰਾਂ। ਛੋਟੀ ਭੈਣ ਜਿਹੜੀ ਖੈੜ ਵਾਲੀ ਆ, ਉਹਨਾਂ ਦੇ ਕੋਲ ਰਾਤ ਰਹੇ ਤੇ ਅੱਜ ਫਿਰ ਉਰੇ ਲੈ ਕੇ ਆਏ ਆ। ਫੇਰ ਹੁਣ ਤੁਹਾਨੂੰ ਮਿਲਾਨੇ ਆ ਜੀ ਮਾਸੀ ਜੀ ਨਾਲ। ਤੇ ਬਹੁਤ ਕਮੈਂਟ ਵੀ ਆਉਂਦੇ ਤੇ ਵੀ ਭਾਈ ਮਨਕੀਰਤ ਦੇ ਨਾਨਕੇ ਨਹੀਂ ਆਏ ਜੀ, ਰੀਅਲ ਨਾਨਕੇ ਨਹੀਂ ਆਏ। ਕੋਈ ਪ੍ਰੋਬਲਮ ਹੋ ਜਾਂਦੀ ਆ ਘਰ ਦੇ ਵਿੱਚ, ਕਿਉਂਕਿ ਇੱਕ ਸਫ਼ਰ ਬਹੁਤ ਲੰਬਾ ਜੀ, ਜ਼ਿਆਦਾ ਲੰਬੇ ਸਫ਼ਰ ਕਰਕੇ ਵੀ ਤੁਹਾਨੂੰ ਪਤਾ, ਥੋੜ੍ਹਾ ਜਿਹਾ ਅਗਲਾ ਸੈਟਿੰਗ ਕਰਕੇ ਹੀ ਆਉਂਦਾ ਹੁੰਦਾ, ਕਿਉਂਕਿ ਐਂ ਤਾਂ ਹੈ ਨਹੀਂ ਜੀ ਵੀ ਆਪਾਂ ਸਵੇਰੇ ਗਏ, ਸ਼ਾਮੀ ਮੁੜ ਆਏ। ਫਿਰ ਜਦ ਬੰਦਾ ਐਡੀ ਦੂਰ ਤੋਂ ਆਉਂਦਾ, ਜੇ 2-4 ਦਿਨ ਰਹੇ ਨਾ, ਫਿਰ ਫਾਇਦਾ ਕੋਈ ਨਹੀਂ ਆ, ਹੈ ਨਾ। ਤੇ ਚਲੋ, ਫਾਈਨਲੀ ਉਹ ਆ ਗਏ ਜੀ। ਹੁਣ ਤੁਹਾਨੂੰ ਮੈਂ ਅੰਦਰ ਲਿਜਾ ਕੇ ਮਿਲਾਉਣਾ ਜੀ ਉਹਨਾਂ ਦੇ ਨਾਲ। ਬਾਕੀ ਜੋ ਵੀ ਉਹ, ਅਸੀਂ ਤਾਂ ਉਹਨਾਂ ਨੂੰ ਮਨਾ ਹੀ ਕਰਦੇ ਰਹੇ ਹੁਣ ਤੱਕ ਵੀ, ਅਸੀਂ ਹੁਣ ਵੀ ਉਹਨਾਂ ਨੂੰ ਮਨਾ ਕੀਤਾ ਵੀ ਤੁਸੀਂ ਭਾਈ ਕੋਈ ਇਹੋ ਜਿਹਾ ਵਿਹਾਰ ਨਾ ਕਰਿਓ, ਕੱਪੜੇ ਲੀੜੇ ਦਾ ਕੋਈ ਕੁਛ ਨਾ ਕਰਿਓ, ਬਈ ਤੁਸੀਂ ਆ ਜਾਓ। ਤੇ ਪਰ ਤੁਹਾਨੂੰ ਪਤਾ ਵੀ ਨਾਨੇ ਨਾਨੀ ਦੇ ਵੀ ਭਾਈ ਆਪਣੇ ਚਾਅ ਹੁੰਦੇ ਆ, ਤੇ ਉਹ ਜਿਹੜਾ ਵੀ ਵਿਹਾਰ ਉਹ ਉਹਨਾਂ ਨੇ ਕਰਨਾ, ਜੋ ਵੀ ਉਹ ਕੱਪੜਾ ਲੀੜਾ ਲੈ ਕੇ ਆਏ ਆ, ਤੇ ਉਹ ਵੀ ਤੁਹਾਨੂੰ ਦਿਖਾਨੇ ਆ ਜੀ, ਤੇ ਨਾਲੇ ਮਿਲਾਉਂਦੇ ਆ ਫੈਮਿਲੀ ਨਾਲ। ਆ ਜਾਓ, ਚੱਲਦੇ ਅੰਦਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਇੱਕ ਬਹੁਤ ਹੀ ਬੜਾ ਬੈਗ ਯੂਪੀ ਤੇ ਪਹੁੰਚਿਆ ਸਾਡੇ ਵਿੱਚ।
ਠੀਕ ਹੈ, ਦੇਖ ਕੇ ਐ ਹੁੰਦਾ ਵੀ ਅਸੀਂ ਆਪਣੀ ਮਾਂ ਦਾ ਖਰਚਾ ਵੀ ਕਰਾਤਾ, ਪਰ ਮਾਂ ਕਹਿੰਦੀ ਵੀ ਨਿਆਣਿਆਂ ਲਈ ਮਾਂ ਬਾਪ ਜਾਨ ਵੀ ਦੇ ਦਈਏ ਉਹ ਵੀ ਘੱਟ ਆ, ਪਰ ਮਾਂ ਨੂੰ ਅਸੀਂ ਕਿਹਾ ਵੀ ਸਾਨੂੰ ਤੇਰੀ ਜਾਨ ਦੀ ਲੋੜ ਨਹੀਂ, ਬਸ ਸਾਨੂੰ ਤੇਰੇ ਸਾਥ ਦੀ ਲੋੜ ਹੈ, ਬਾਕੀ ਸਭ ਕੁਝ ਚੱਲੀ ਜਾਂਦਾ ਹੈ। ਪਰ ਹੁਣ ਮਾਂ ਸਾਨੂੰ ਕੌੜਾ ਕੌੜਾ ਵੀ ਝਾਕਦੀ ਹੈ, ਵਿੱਚੇ ਮਿੱਠਾ ਮਿੱਠਾ ਵੀ ਦੇਖਦੀ ਆ। ਕੌੜਾ ਕੌੜਾ ਇਸ ਕਰਕੇ ਝਾਕਦੀ ਆ ਵੀ ਇਹ ਨਹੀਂ ਦੇਖਦੇ ਵੀ ਮੈਂ ਸਮਾਨ ਲੈ ਕੇ ਆਈ ਆ, ਇਹ ਕਹਿੰਦੇ ਵੀ ਮਾਂ ਖਰਚਾ ਕਰੀ ਆਈ। ਕਿਉਂਕਿ ਧੀਆਂ ਨੂੰ ਹਮੇਸ਼ਾ ਇਹ ਹੁੰਦਾ ਹੈ ਵੀ ਜਿਹੜੇ ਪੇਕੇ ਆ, ਪੇਕਿਆਂ ਵੱਲ ਠੰਡੀਆਂ ਹਵਾਵਾਂ ਆਉਂਦੀਆਂ ਰਹਿਣ ਬਸ, ਠੀਕ ਹੈ। ਪਰ ਫੇਰ ਵੀ ਅੱਜ ਅਸੀਂ ਇਕੱਠੇ ਹੋ ਗਏ। ਯੂਪੀ ਮਨਕੀਰਤ ਨੂੰ ਆਇਆ ਜੀ ਸਮਾਨ, ਠੀਕ ਹੈ। ਮੰਮੀ ਕਹਿੰਦੇ ਵੀ ਪਰ ਨਾਨਕਿਆਂ ਵੱਲੋਂ ਜਿਹੜਾ ਛੋਟਾ ਮੋਟਾ ਰਿਵਾਜ ਹੁੰਦਾ ਉਹ ਅਦਾ ਕਰਨਾ ਹੀ ਆ। ਤੇ ਬੈਠੇ ਆ ਜੀ ਤਾਂ ਸਾਡੇ ਮੰਮੀ। ਮੰਮੀ ਬੁਲਾਓ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਦੀਦੀ ਬੁਲਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪਹਿਲਾਂ ਸਤਿ ਸ੍ਰੀ ਅਕਾਲ ਹੀ ਬੁਲਾ ਲਓ ਸਾਰੇ ਜਣੇ।
ਹਾਂ।
ਸਤਿ ਸ੍ਰੀ ਅਕਾਲ ਜੀ। ਚਾਚੂ ਆਪ ਵੀ ਬੁਲਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹੋਵੋਗੇ ਸਾਰੇ ਤੁਸੀਂ ਠੀਕ ਹੋਵੋਗੇ, ਆਪਣੀ ਚੜ੍ਹਦੀ ਕਲਾ ਵਿੱਚ ਹੋਵੋਗੇ।
ਸਾਰਿਆਂ ਦੀ ਸਤਿ ਸ੍ਰੀ ਅਕਾਲ ਜਿੰਨਾ ਟਾਈਮ ਤਾਂ ਕੱਲੀ ਨੇ ਲੈ ਲਿਆ।
ਵਿਚਾਰੀ ਕਰਦੀ ਰਹੀ ਉਹ ਕਰਨ।
ਉਹ ਲੈ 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 ਮੈਂ ਕੱਦੀ ਪ੍ਰੈਕਟਿਸ ਲੱਗੀ ਵੀ ਕਰਨ।
ਮੈਂ ਵੀ ਕਹਿਣਾ ਜੀ ਸਾਰਿਆਂ ਨੂੰ ਭਾਈ।
ਨੂਰੂ ਤਾਤੀ ਕੱਦੂ ਜਾ ਆ ਸੱਟ ਵਜਾ ਲਈ ਜੀ ਲੱਡੂ ਨੇ ਸਾਡੇ ਨੇ।
ਭਰਾਵਾਂ ਨੂੰ।
ਭੈਣਾਂ ਤੇ ਭਰਾਵਾਂ ਨੂੰ।
ਇੱਕ ਚੀਜ਼ ਨਹੀਂ ਕਹੀ ਮੰਮੀ ਨੇ ਅੱਧੇ ਪਤਾ ਨਹੀਂ ਭੈਣਾਂ ਨੂੰ ਕਹਿਤਾ, ਭਰਾਵਾਂ ਨੂੰ ਨਹੀਂ ਕਿਹਾ।
ਨਹੀਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਕਿਹਾ ਮੰਮੀ ਨੇ।
ਨਹੀਂ, ਭਰਾਵਾਂ ਨੂੰ ਭਾਈ।
ਚਲੋ ਹੁਣ ਸਤਿ ਸ੍ਰੀ ਅਕਾਲ ਦਾ ਮੁੱਦਾ ਛੱਡੋ, ਹੈ ਹੁਣ ਤੁਸੀਂ ਮੇਨ ਪੁਆਇੰਟ ਪਰ ਆਓ।
ਸਾਰੇ ਆਪਣੇ ਕੰਮ 'ਚ ਲੱਗੋ।
ਹਾਂ, ਸਾਰੇ ਆਪਣੇ ਕੰਮ 'ਚ ਲੱਗੋ।
ਕੰਮ 'ਚ ਮੈਂ ਤਾਂ ਐ ਲੱਗਦੀ ਮੰਮੀ ਨੇ ਸੂਟੇ ਬਹੁਤ ਸੋਹਣਾ ਪਾਇਆ ਵਾ।
ਹਾਂ।
ਦੱਸ।
ਪੱਕੀ ਗੱਲ ਹੈ ਭਾਈ।
ਮੰਮੀ ਕਿੱਥੋਂ ਲੈਤਾ ਸੀ?
ਇਹ ਅੰਮ੍ਰਿਤਸਰੋਂ ਲਿਆ।
ਅੰਮ੍ਰਿਤਸਰੋਂ ਲੈ, ਵਧੀਆ ਲੱਗਦਾ। ਦਰਸ਼ਨ ਕਰੇ ਮਹਾਰਾਜ ਅੰਮ੍ਰਿਤਸਰ ਜਾਏ ਤੇ?
ਇਹ ਲਵਪ੍ਰੀਤ ਗਈ।
ਅੱਛਾ ਅੱਛਾ, ਦੀਦੀ ਲੈ ਕੇ ਆਈ ਸੀ।
ਠੀਕ ਆ, ਠੀਕ ਆ।
ਪਹਿਲਾਂ ਗਈ ਸੀ ਪਿਛਲੀ ਵਾਰੀ।
ਚਾਚੀ ਹੁਣਾਂ ਨੇ ਲਏ ਸੀ, ਚਾਚੀ ਹੁਣਾਂ ਨਾਲ ਗਈ ਸੀ।
ਅੱਛਾ, ਜਰਾਦਾ ਸਵਾਇਆ ਵਾ। ਸੋਹਣਾ ਲੱਗਦਾ ਮੰਮੀ ਸੱਚੀ।
2-3 ਸਾਲ ਹੋ ਗਏ ਮੰਮੀ ਦੇ ਸੂਟ।
ਉਹੋ ਜਿਹਾ ਹੀ ਪਿਆ ਨਾ, ਰੰਗ ਵੀ ਨਹੀਂ ਫਿੱਟ ਹੋਇਆ।
ਹੋਰ ਵਧੀਆ।
ਰੰਗ ਨਹੀਂ ਮਾਸਾ ਵੀ ਫੇਡ ਹੋਇਆ। ਰੰਗ ਜਿਹੜੇ ਕੱਪੜੇ ਦਾ ਉਤਰਦਾ ਨਹੀਂ ਨਾ, ਬਹੁਤ ਵਧੀਆ ਉਹ ਕੱਪੜਾ ਬਹੁਤ ਵਧੀਆ।
ਹਾਂ।
ਵੈਸੇ ਕਈ ਕੱਪੜਾ ਬਹੁਤ ਵਧੀਆ ਨਿਕਲਦਾ ਏ, ਨਾ ਬੂਰ ਆਂਦਾ ਨਾ ਰੰਗ ਜਾਂਦਾ।
ਫੇਰ ਸੂਟਾਂ ਦਾ ਮੁੱਦਾ ਚੱਲ ਪਿਆ।
ਫੇਰ ਇਹ ਤਾਂ ਚੱਲਣਾ ਹੀ ਆ ਜਿੱਥੇ ਇੰਨੇ ਜਾਣੇ ਲੇਡੀਜ਼ ਬੈਠੀਆਂ।
ਜਨਾਨੀਆਂ ਦੇ ਸੂਟਾਂ ਦੀ ਹੈ।
ਹਾਂ, ਬਸ ਮੁੱਦਾ ਇੱਥੇ ਹੀ ਖਤਮ, ਇੱਥੇ ਹੀ ਸ਼ੁਰੂ, ਇੱਥੇ ਤੇ ਸ਼ੁਰੂ, ਇੱਥੇ ਹੀ ਖਤਮ।
ਬਸ ਇਹ ਤਾਂ ਸਾਡੇ ਖੂਨ ਨੂੰ ਜੇ ਤੁਸੀਂ ਚੈੱਕ ਕਰਾਓਗੇ ਖੂਨ ਚ ਕਿਆ, ਉਹਦੇ ਵਿੱਚ ਵੀ ਸੂਟਾਂ ਦੀਆਂ ਗੱਲਾਂ ਨਿਕਲੀਆਂ।
ਸਹੀ ਗੱਲ ਆ ਬਾਈ।
ਹੁਣ ਨਵਾਂ ਸੂਟ ਪਾ ਕੇ ਆਉਂਗੀ, ਫਿਰ ਦਿਖਾਉਂਗੀ ਵੀ ਭਾਈ ਆਹ ਮੈਂ ਲਿਆ ਸੋਹਣਾ।
ਹਾਂ, ਸਹੀ ਗੱਲ ਆ, ਸਹੀ ਗੱਲ ਆ।
ਚਲੋ ਫਿਰ ਕਰੋ ਸ਼ੁਰੂ ਮੰਮੀ।
ਇਹ ਮਾਸੀ ਜੀ ਨੂੰ ਭਾਈ ਅਸੀਂ ਬਹੁਤ ਕਿਹਾ ਵੀ ਮਾਸੀ ਜੀ, ਇਹ ਚੀਜ਼ ਦੀ ਵੈਸੇ ਲੋੜ ਹੈ। ਉਹ ਬੱਲਾ, ਬੱਲਾ, ਬੱਲਾ।
ਨੂਰ।
ਨਹੀਂ ਮਾਸੀ ਜੀ, ਇਹ ਵੈਸੇ ਲੋੜ ਹੈ ਨਹੀਂ ਤੀ ਇੰਨੀ ਤੁਸੀਂ ਖੇਚਲ ਉਹਦੇ।
ਫਿਰ ਧੀਆਂ ਖਰਚਾ ਨਹੀਂ ਕਰਾਉਂਦੀਆਂ ਹੁੰਦੀਆਂ, ਮਾਵਾਂ ਦਾ ਬਸ ਹੱਥ ਚਾਹੀਦਾ ਧੀਆਂ ਪਰ।
ਬਸ, ਬਸ।
ਬਹੁਤ ਬੜੀ ਗੱਲ ਹੋ ਜਾਂਦੀ ਹੈ।
ਹੁਣ ਮਾਸੀ ਨੇ ਵੀ ਤਾਂ ਆਪਣੇ ਦੋਹਤੇ ਦਾ ਚਾਅ ਦਿਖਾਣਾ ਵੀ ਮੇਰੇ ਦੋਹਤਾ ਹੋਇਆ ਭਾਈ।
ਨਾ ਨਾ, ਉਹ ਕੋਈ ਗੱਲ ਬਹੁਤ ਵਧੀਆ ਚਾਅ ਦਿਖਾਉਣਾ, ਪਰ ਬਸ ਸਾਨੂੰ ਆਇਆ ਵੀ ਖਰਚਾ ਨਾ ਕਰੇ।
ਨਹੀਂ, ਚਲੋ, ਉਹ ਤਾਂ ਬਿਲਕੁਲ।
ਚਾਅ ਦਿਖਾਓ।
ਪਾਣੀ ਡੋਲ, ਟੱਪ ਵਾਲਾ ਪਾਣੀ ਡੋਲ।
ਉਹ ਆ ਨੂਰ।
ਦੇਖ ਭਾਈ, ਤੇਰੀ ਨਾਨੀ ਤੇਰੇ ਵਾਸਤੇ।
ਨਾਨੀ ਜੀ, ਨਾਨੀ ਜੀ ਆ ਗਏ, ਨਾਨੀ ਜੀ। ਉਹਦਾ ਗਰਦਨ ਪਹਿਲਾਂ ਹੀ ਘੁਮਾਉਂਦਾ। ਦੀਦੀ, ਮੱਖੀ ਜੀ ਤੰਗ ਕਰੀ ਜਾਂਦੀ ਇਹਨੂੰ, ਲੱਡੂ ਨੂੰ।
ਮੱਖੀ ਆਣ ਕੇ ਬਾਰ ਬਾਰ ਬੈਠੀ ਜਾਂਦੀ। ਨਾ, ਇੱਧਰ ਨੂੰ। ਇੱਕੇ ਮਗਰ ਪਈ ਦੀ ਮੱਖੀ।
ਇੱਕੇ ਮੱਖੀ ਆ, ਹਾਂ, ਉਹੀ ਤੰਗ ਕਰੀ ਜਾਂਦੀ ਇਹਨੂੰ।
ਮੈਂ ਕਹਿੰਦਾ ਸਾਰਿਆਂ ਮੈਂ ਤਾਂ ਮੱਖੀਆਂ ਦਾ ਕੱਢਿਆ।
ਸਾਰਿਆਂ।
ਮੈਂ ਕਿਤੇ ਦੁਬਾਰਾ ਸਤਿ ਸ੍ਰੀ ਅਕਾਲ ਬੁਲਾਉਣ ਲੱਗੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਮਾਂ ਨੇ ਕਹਿੰਦਾ ਲੱਤ ਮਾਰਾ ਇੱਕ ਨੂੰ।
ਇਹਦੇ 'ਚ ਮੈਨੂੰ ਮਠਿਆਈ ਦਾ ਡੱਬਾ ਵੀ ਲੱਗਦਾ।
ਮਠਿਆਈ ਦਾ ਨਹੀਂ ਹੈਗਾ ਸਰ।
ਓਹੋ।
ਜੋੜਾ ਲਾਉਂਦੇ।
ਨਾ, ਮੈਂ ਤਾਂ ਇਹਦੇ ਵਿੱਚ ਮਠਿਆਈ ਦਾ ਡੱਬਾ ਹੀ ਸਮਝਿਆ ਲੈ। ਹੈਂ? ਮੈਂ ਕਿਹਾ ਦੱਸ ਹੱਦ ਹੋ ਗਈ, ਡੱਬਾ ਮਠਿਆਈ ਦਾ ਇਹਦੇ ਵਿੱਚ। ਹਾਂ, ਇਹ ਅੱਛਾ, ਇਹ ਜੋੜੇ ਇਹਦੇ 'ਚ ਆਉਣ ਲੱਗ ਗਏ ਹੈ ਜੀ, ਡੱਬੇ 'ਚ। ਲੈ, ਉਹ ਨਹੀਂ, ਮੈਂ ਤਾਂ ਆਪ ਮੈਂ ਕਿਹਾ ਹੱਦ ਹੋ ਗਈ।
ਨਾਲੇ ਹੁਣੇ ਨਾਲੇ ਦਿਖਾਓ।
ਲਓ ਜੀ, ਤਾਇਆ ਜੀ ਦੀ ਐਂਟਰੀ ਹੋ ਗਈ, ਤਾਇਆ ਜੀ ਨੇ ਬੁਲਾਤੀ ਸਤਿ ਸ੍ਰੀ ਅਕਾਲ। ਤਾਇਆ ਜੀ, ਇੱਕ ਵਾਰ ਦੁਬਾਰਾ।
ਕੁਰਸੀ ਹੈਗੀ, ਕੁਰਸੀ 'ਤੇ ਬੈਠੋ।
ਉਹ ਉੱਧਰ ਆ ਜਾਓ ਤਾਇਆ ਜੀ, ਕੁਰਸੀ ਪਈ ਉਹ ਸਾਹਮਣੇ।
ਉਹ ਵੀ ਕਾਕੇ ਦੇ। ਆਹ ਉਰੇ ਕਰ ਰਾਜੀ।
ਸੱਤ ਵਰਦੀਆਂ ਕਾਕੇ ਦੀਆਂ ਹਨਾ।
ਅੱਛਾ, ਇਹ ਕਾਕੇ ਦੀਆਂ ਨੇ।
ਆਹ ਇਹ ਨੂਰ ਦੀਆਂ ਦੋ ਵਰਦੀਆਂ ਕਰੀਆਂ ਨੇ ਮੰਮੀ ਨੇ।
ਦੋ ਵਰਦੀਆਂ ਨੂਰ ਦੀਆਂ ਜੀ।
ਨੂਰ ਨੂੰ ਬਥੇਰੇ ਕੱਪੜੇ ਬਣ।
ਲਓ ਭਾਈ, ਪਹਿਲਾਂ ਸਾਡੇ ਨੂਰ ਵਾਸਤੇ ਹੀ ਖੁੱਲਿਆ ਪਟਾਰਾ। ਹੈਂ?
ਸਾਰਿਆਂ ਦੀ ਲਾਡਲੀ।
ਸਾਰਿਆਂ ਦੀ ਲਾਡਲੀ, ਹਾਂ। ਲਓ ਭਾਈ, ਦੂਏ ਨੰਬਰ ਪਰ ਆ ਗਿਆ ਸਾਡਾ ਛੋਟਾ ਟੂਹਾ।
ਛੋਟਾ ਟੂਣਾ।
ਟੂਹਾ, ਟੂਹਾ।
ਕਹਾਣੇ ਨੂਰ ਦਾ ਨੂਨਾ।
ਨੂਨਾ, ਹਾਂ।
ਨੂਨੂ ਕਹਿੰਦੇ।
ਰੱਖ ਲਓ ਦੀਦੀ, ਇੱਧਰ ਰੱਖ ਲਓ।
ਤੇ ਆਹ ਹੋ ਗਏ ਜੀ ਮਨਕੀਰਤ ਦੇ। ਦੀਦੀ, ਮਨਕੀਰਤ ਦੇ ਵੀ ਸਾਈਡ ਕਰ ਲਾ।
ਮਨਕੀਰਤ ਦੇ ਕਿੰਨੇ ਲਾਏ ਵੇ? ਸੱਤ।
ਮਨਕੀਰਤ ਦੇ ਸੱਤ।
ਆਹ ਦੀਦੀ ਦਾ ਤੇ ਭਾਜੀ ਦਾ ਜੋੜਾ।
ਇਹ ਕਿਹੜੀ ਦੀਦੀ ਦਾ? ਛੋਟੀ ਦਾ?
ਛੋਟੀ ਦੀਦੀ ਦਾ।
ਇਹ ਭਾਈ ਗੱਲ ਹੈਗੀ ਏਦਾਂ।
ਆਹ ਦੀਦੀ ਦੇ ਦੋ ਸੂਟ ਆ।
ਅੱਛਾ, ਦੋ ਕਾਹਦੇ ਵਾਸਤੇ? ਕਾਣੀ ਵੰਡ ਕਾਤੇ?
ਨਹੀਂ, ਕਾਣੀ ਵੰਡ, ਇਹ ਦੁੱਧ ਧਵਾਈ ਦਾ ਹੈ।
ਦੁੱਧ ਧਵਾਈ ਹੁੰਦੀ ਆ ਸਰ ਇੱਕ।
ਅੱਛਾ।
ਮੇਰੇ ਮੇਨ ਬੰਦਾ ਰੱਜੀ ਦੀਦੀ ਕੋਲ ਸੀਗੀ ਉੱਥੇ।
ਅੱਛਾ, ਇਹ ਵੀ ਚੱਕਰ ਹੁੰਦਾ।
ਪਹਿਲੀ ਵਾਰ ਬੱਚੇ ਨੂੰ ਹੱਥ ਫੜ ਕੇ ਜਿਹੜੇ ਫੀਡ ਕਰਵਾਉਂਦੇ ਨੂੰ ਦੁੱਧ ਧਵਾਈ ਕਹਿੰਦੇ।
ਨਹੀਂ, ਕਰਿਆ ਬਥੇਰਾ, ਹਾਂਜੀ। ਦੇਖੋ ਜੀ, ਵਿਚਾਰੀ ਐਨੇ ਦਿਨ ਵਿਚਾਰੀ ਉੱਥੇ ਕਟਾਏ, ਉੱਥੇ ਤਾਂ ਘੰਟਾ ਕਟਾਣਾ ਬਹੁਤ ਔਖਾ। ਹਾਂ, ਨਹੀਂ, ਠੀਕ ਆ, ਠੀਕ ਆ।
ਨਾ, ਮੇਰੀ ਮਾਸੀ ਦਾ ਵੀ ਨਾਮ ਲੈ ਦੋ।
ਨਹੀਂ, ਮਾਸੀ ਜੀ ਨੂੰ ਵੀ ਦਊਂਗੇ, ਹੱਦ ਹੋ ਗਈ।
ਨਹੀਂ, ਦੇਉਂਗੇ ਨਹੀਂ, ਨਾਮ ਲੈਣ ਦੀ ਗੱਲ ਕਰੀ ਆ। ਮੈਂ ਦੇਣ ਦੀ ਗੱਲ ਨਹੀਂ ਕਰੀ, ਉਹਨੇ ਲੈਣਾ ਹੀ ਨਹੀਂ।
ਉਹਨੇ ਨਹੀਂ।
ਉਹਨੇ ਕਹਿਣਾ ਮੈਂ ਤਾਂ ਮਾਂ ਏ ਭਾਈ ਇਹਦੀ।
ਨਹੀਂ, ਬਿਲਕੁਲ। ਚਲੋ, ਗੱਲ ਆਏਂ ਆ ਵੀ ਮਾਸੀ ਜੀ ਨੇ ਵੀ ਬਹੁਤ ਕਰਿਆ ਵਿਚਾਰਾ। ਹਾਂ, ਠੀਕ ਆ ਨਾ।
ਉਹ ਦੀਦੀ।
ਮਾਸੀ।
ਬੂਈ ਦਾ ਕਹਿਣਾ ਤਾਂ ਹੁਣ ਆਏਂ ਕਹਿ ਦੋ।
ਗੱਲ ਮਾਸੀ ਦੀ ਚੱਲਦੀ ਸੀ ਨਾ।
ਹਾਂ, ਤਾਂ ਕਰਕੇ ਮਾਸੀ ਨਿਕਲ ਗਿਆ ਮੂੰਹ ਤੇ। ਹਾਂ ਭਾਈ, ਇੱਕ ਹੋਰ ਗੱਲ ਆ, ਜੇ ਆਪਣਾ ਕਲਰ ਕਿਸੇ ਨੂੰ ਇੱਧਰ ਉੱਧਰ ਪਸੰਦ ਹੋਇਆ, ਆਪਣਾ ਵਟਾ ਲਿਓ। ਹਾਂ, ਠੀਕ।
ਕਰ ਲਿਓ ਜਿੱਦਾਂ।
ਹਾਂ।
ਸਾਡੇ ਤਿੰਨਾਂ ਭੈਣਾਂ ਦਾ, ਜੈਸਮੀਨ ਦਾ ਸਾਡੇ ਨਾਲ ਦਾ ਕਰਿਆ ਵਾ।
ਮੈਂ ਫਰਕ ਨਹੀਂ।
ਨਹੀਂ ਨਹੀਂ, ਠੀਕ, ਸਭ ਤੋਂ ਵਧੀਆ ਗੱਲ ਆ ਮਾਸੀ ਜੀ ਇਹ। ਹਾਂ, ਫਰਕ ਨਹੀਂ ਕਰਨਾ। ਹਾਂ, ਕੋਈ ਆਏਂ ਨਾ ਕਿਤੇ ਕੋਈ ਆਏਂ ਨਾ ਕਹੇ ਵੀ ਹਾਂ।
ਮੈਂ ਕਿਸੇ ਨਾਲ ਨਹੀਂ ਲੜਦੀ, ਮੈਂ ਤਾਂ ਰਵਿੰਦਰ ਨਾਲ ਹੀ ਲੜਦੀ ਹੁੰਦੀ ਆ।
ਕੋਈ ਆਏਂ ਨਾ ਕਹੇ।
Thank you mummy, ਮੈਨੂੰ ਕਾਹਨੂੰ ਕਰਨਾ ਤਾਂ।
ਚੱਲ ਕੋਈ ਨਹੀਂ, ਫਿਰ ਕੀ ਆ।
ਅੱਛਾ। ਹਾਂ, ਤੇ ਇਹ ਨਾਲ ਮਤਲਬ ਜੋੜਾ ਜੀ ਇਹ? ਨਾਲ ਹੈਗਾ ਭਾਈ ਜੀ, ਬਾਈ ਜੀ ਜੋੜਾ ਨਾ ਦਿਖਾ ਦੇ ਵਿੱਚ ਵੀਡੀਓ ਦੇ।
ਜੋੜਾ ਹੈ ਨਾਲ।
ਤੇ ਜੋੜਾ ਜੀ ਨਾਲ।
ਪੱਗ ਤੁਹਾਡੀ।
ਹਾਂ।
ਮੰਮੀ ਨੇ ਮੈਚਿੰਗ ਦੀ ਲੈ ਕੇ ਆਂਦੀ।
ਸਾਰਿਆਂ ਦੇ ਨਾਲ ਜੋੜੇ ਆ ਜੀ। ਹਾਂ। ਤੇ ਨਾਲ ਜੋੜੇ ਆ ਜੀ। ਤੇ ਆਹ ਡੱਬਿਆਂ ਵਿੱਚ ਕਿਆ ਹੈ ਮਾਸੀ ਜੀ?
ਇਹ ਜੋੜੇ ਆ।
ਅੱਛਾ, ਇਹਦੇ 'ਚ ਪੈਂਟ ਸ਼ਰਟ ਆ।
ਪਾਤੀ ਜਿਹੜੀ ਉਹ।
ਠੀਕ ਆ, ਠੀਕ ਆ, ਠੀਕ ਆ। ਨਾਲ ਬਨੈਣ ਤੇ ਪੱਗਾਂ। ਤੇ
ਸਾਡੀ ਮੀਤ ਦੀਦੀ ਦਾ ਏ, ਬੜੀ ਦੀਦੀ ਦਾ, ਝੱਲੀਆਂ ਵਾਲੇ ਦਾ, ਉਹ ਆਏ ਨਹੀਂ।
ਇਹ ਭਾਈ ਬੜੀ ਦੀਦੀ ਦਾ। ਚਲੋ।
ਉਹਨਾਂ ਦੇ ਗੈਸਟ ਆ ਗਏ, ਨਹੀਂ ਆਉਣਾ ਤਾਂ ਉਹਨਾਂ ਨੇ।
ਸੀਗੇ ਘਰੇ, ਉਹ ਫਿਰ ਇਸ ਕਰਕੇ।
ਉਹਨਾਂ ਤੇ ਆ ਨਹੀਂ ਹੋਇਆ। ਚਲੋ ਕੋਈ ਨਹੀਂ, ਉਹਨਾਂ ਦਾ ਸਾਈਡ ਪਰ।
ਮੀਤ ਤਾਂ ਆਈ ਨਹੀਂ ਹੈਗੀ, ਮੀਤ ਦੇ ਘਰ ਆ ਗਏ ਪ੍ਰਾਹੁਣੇ। ਭਾਈ ਹੁਣ ਅਸੀਂ ਆ ਕਹਿੰਦੇ ਚੱਲ ਜਦ ਆਪ ਦੇ ਆਉਂਗੇ, ਨਹੀਂ ਫੇਰ ਆ ਕੇ
ਫੇਰ ਲੈ ਜੂਗੇ ਦੀਦੀ, ਇਹਨੇ ਸਾਈਡ ਪਰ ਕੱਢ ਲਓ।
ਦੀਦੀ ਨੂੰ ਬੁਲਾ ਹੀ ਲਊਂਗਾ, ਦੀਦੀ ਕਿਹੜਾ ਰੋਜ਼ ਆਉਂਦੀ, ਬਹਾਨੇ ਨਾਲ ਆ ਤਾਂ ਜਾਊ।
ਹਾਂ, ਆਹੋ, ਸਹੀ ਗੱਲ ਆ।
ਮੰਮੀ ਨੂੰ ਉਹ ਜ਼ਿਆਦਾ ਦੂਰ ਹੈ।
ਬਹੁਤ ਦੂਰ ਰਹਿੰਦੀ ਆ।
ਸਹੀ ਗੱਲ ਆ, ਹਾਂ।
ਟਿਕਟ ਮਹਿੰਗੀ ਲੱਗਣੀ ਫਲਾਈਟ ਦੀ।
ਸੱਚੀ ਗੱਲ ਆ, ਬਹੁਤ
ਸਹੀ ਗੱਲ ਆ।
ਟਿਕਟ ਜ਼ਿਆਦਾ ਮਹਿੰਗੀ ਹੈ।
ਤੁਸੀਂ ਹਲੇ ਸਸਤੀ ਐ ਦੀਦੀ, ਤੁਸੀਂ ਹਲੇ ਦੋਵੇਂ ਜਣੀਆਂ ਸਸਤੀਆਂ।
ਉਹ ਜ਼ਿਆਦਾ ਮਹਿੰਗੀ ਆ।
ਹਾਂ।
ਨੇੜੇ ਤੇ ਨਹੀਂ ਐਨੀ ਛੇਤੀ ਦੇਖ ਲਾ ਆਂਦੀ ਹੈ ਨਾ।
ਚੱਲ ਕੋਈ ਨੀ, ਹੋ ਜਾਂਦਾ ਨੇੜੇ।
ਮੇਰੀ ਗੱਲ ਸੁਣ ਲਓ, ਬਲੌਗ ਦੀਦੀ ਰੋਜ਼ ਦੇਖਦੀ ਆ, ਉਹ ਮੇਨ ਬਾਈ ਮੈਂਬਰ ਆ ਘਰ ਦਾ, ਉਹ ਜੇਠਾ।
ਨਾ ਨਾ, ਅਸੀਂ ਗਲਤ ਤਾਂ ਕਹਿੰਦੇ ਨਹੀਂ ਦੀਦੀ, ਮੈਂ ਤਾਂ ਸੱਚੀ ਗੱਲ ਕਹਿੰਦੀ ਆ ਵੀ ਦੀਦੀ ਤੂੰ ਬਹੁਤ ਦੂਰ ਰਹਿੰਦੀ ਹੈ, ਇਸ ਕਰਕੇ ਤੂੰ ਲੇਟ ਆਉਂਦੀ ਆ।
ਹਾਂ, ਜੇਠੀ ਧੀ ਆ ਭਾਈ ਸਾਡੀ।
ਜੇਠਾ ਜ਼ਿਆਦਾ।
ਨਹੀਂ ਨਹੀਂ, ਠੀਕ ਆ।
ਨਹੀਂ, ਸਾਨੂੰ ਭਾਈ ਸਾਰੇ ਹੀ ਇੱਕੋ ਜਿਹੇ ਜਿਹੇ ਆ।
ਆਉਣਾ ਤਾਂ ਉਹਨਾਂ ਦੇ ਰਿਸ਼ਤੇਦਾਰ ਆ ਗਿਆ ਤਾਂ ਟਾਈਮ ਆ। ਹੁਣ ਆਪਣੇ ਆ ਜਾਵੇ, ਆਪਾਂ ਵੀ ਤਾਂ ਕਿਸੇ ਨੂੰ ਕਹਿ ਹੀ ਦਿੰਦੇ ਆ ਵੀ ਭਾਈ ਘੰਟੇ 2 ਘੰਟੇ ਲੇਟ ਆਉਂਗੇ, ਉਹਨਾਂ ਦਾ ਕੰਮ ਦਾ ਟਾਈਮ।
ਰਾਤ ਮੈਂ ਕਹਿੰਦੇ ਤੁਰਨ ਲੱਗੇ, ਮੈਂ ਫੋਨ ਕਰਿਆ, ਕਹਿੰਦੇ ਤੁਰਨ ਲੱਗੇ, ਜਾਂ ਦੁਬਾਰਾ ਫੋਨ ਕਰਿਆ, ਕਹਿੰਦੇ ਕੋਈ ਆ ਗਿਆ ਹੈ, ਫੇਰ ਆਉਂਦੇ ਆ।
ਹੂੰ।
ਉਨਾ ਹੀ ਲੇਟ ਹੋ ਗਏ।
ਫਿਰ ਉਹੀ ਗੱਲ ਆ ਨਾ।
ਆਪਣੇ ਵੀ ਥੋੜੇ ਲੇਟ ਹੋਏ ਗਏ ਤੇ
ਇੱਕ ਵਾਰੀ ਮੰਡ ਪਈ ਪੈ ਗਈ ਜਾ ਕੇ ਘਰ ਕੋਲ ਉਹਦੇ।
ਦੀਦੀ ਵਾ ਭਾਈ ਦੀਦੀ।
ਹਾਂ, ਛੋਟੀ ਜਿਹੀ ਹੁੰਦੀ।
ਹਾਂ।
ਕਹਿੰਦੀ ਮੈਂ ਤਾਂ ਹਾਂ ਹਾਂ ਬੋਲਣਾ ਪਤਾ ਨਾਲੇ ਜਾਣਾ।
ਤਾਏ ਨੇ ਉਦਾਂ ਪਾਲੀ ਆ ਦੀਦੀ ਕਨੇੜੀ ਚੱਕ ਚੱਕ ਬਹੁਤ।
ਫੇਰ ਆ ਗਿਆ ਮੀਂਹ।
ਹਾਂ।
ਤੇ ਸਣਾ ਹੀ ਰਜਾਈ ਚੱਕ ਉਹਦੇ ਪਰ ਦਿੱਤੀ।
ਹਾਂ।
ਤਾਂ ਇਹਨੂੰ ਘਰ ਲਿਆਂਦਾ, ਕਨੇੜੀ ਲੈ ਕੇ ਜਾ।
ਦੇਖ ਲਓ ਹੈਂ।
ਵੈਸੇ ਤਾਏ ਦਾ ਤਾਂ ਵਸਾਹ ਨਹੀਂ ਦੀ ਖਾਂਦੀ ਹੁੰਦੀ ਇਹ ਸ਼ੁਰੂ ਤੇ ਇਹਨੇ ਤਾਏ ਕਹਿੰਦੇ ਨਾ ਕਨੇੜੀ ਚੱਕ ਕੇ ਲੈ ਆ ਜਾਣਾ, ਕਨੇੜੀ ਚੱਕ ਕੇ ਲੈ ਜਾਣੀ।
ਹਾਂ।
ਇੱਕ ਉਹਨੇ ਤਾਏ ਦੇ ਕਰੀ ਜਾਣਾ ਗਰਦਨ ਪਰ।
ਚੁੰਡੀਆਂ ਵੱਡੀ।
ਤਾਏ ਨੂੰ ਇਹਨੇ ਗਰਦਨ ਪਰ ਚੁੰਡੀਆਂ ਜਿਹੜੀਆਂ ਤਾਏ ਦੀ ਚੰਗੀ ਲੱਗਣੀ, ਇਹਨੇ ਗਰਦਨ ਬਾਰੇ ਬਿਠਾ ਦਿੱਤੀ।
ਨਾਲੇ ਉਹਨੇ ਨਾਲੇ ਉਹਨੇ ਗਰਦਨ ਤੇ ਜਾਣਾ, ਨਾਲੇ ਚੁੰਡੀ।
ਪਤਾ ਨਹੀਂ ਕਿਆ ਕਰਨ ਲੱਗੀ,
ਨਾ ਉਹ ਹੁਣ ਵੀ ਕਰ ਦਿੰਦੀ ਆ।
ਆਈ ਤਾਂ ਸਮਝ ਆਉਂਦਾ ਨਹੀਂ ਕੁਛ, ਹੱਸੀ ਜਾਂਦਾ, ਸਮਝ ਨਹੀਂ ਆਉਂਦਾ ਨਾਲੇ ਕੁਛ।
ਉਹ ਨਿਆਣਿਆਂ ਨੂੰ ਦੇਖ ਕੇ ਹੱਸਦਾ।
ਅੱਛੀ ਹੁੰਦੀ ਫਿਰ ਉਹ ਅੱਛੀ ਹੁੰਦੀ ਆ।
ਥੱਲੇ ਤਾਏ ਦਾ ਉਹ ਕਰ ਦੇਣਾ ਬੋਲ ਤੂੰ ਜਦ ਵੀ ਤੂੰ ਰੋਈ ਖਾਂਸੀ ਵੀ ਤੂੰ ਤਾਏ ਬਾਹਰ ਆ ਜਾ।
ਮੰਡ ਚ ਸਾੜਾ ਹੈਗਾ।
ਮੈਂ ਚੱਲ ਗਿਆ, ਮੀਂਹ ਪਿਆ ਉੱਥੇ ਬਹੁਤ ਸਾਲਾ ਪਾਣੀ ਮਾਰ ਗੱਡਣ ਆਈ ਬਹੁਤ, ਉਹਨੇ ਗੋਲੀ ਲਾ ਲੀਆਂ।
ਬੋਲ ਬਹਿ ਗਿਆ।
ਮੈਂ ਬਹੁਤ ਨੂੰ ਥੱਲਾ ਉੱਤੇ ਕੇ ਲੱਗ ਗਿਆ ਠਾਲਣ।
ਹਾਂ ਹਾਂ।
ਕੁੜੀ ਬੈਠੀ ਸੀ ਉਹਦੇ ਪਰ, ਗੱਡੇ ਪਰ। ਕੁੜੀ ਨੇ ਤਾਂ ਰਾਤ ਪਾਤਾ, ਉਹ ਤਾਏ ਤੂੰ ਬਾਹਰ ਆ ਜਾ, ਉਹ ਤਾਏ ਤੂੰ ਬਾਹਰ ਆ ਜਾ, ਵੀ ਤੈਨੂੰ ਪਤਾ ਨਹੀਂ ਕਿਆ ਹੋ ਜਾਣਾ। ਮੈਂ ਕਿਹਾ ਮੈਨੂੰ ਕੁਝ ਨਹੀਂ ਹੁੰਦਾ।
ਹਾਂ।
ਮਸੀਂ ਚੁੱਪ ਕਰਾਈ ਮੈਂ।
ਉਹ ਨਾਲੇ ਰਹਿੰਦੀ ਸੀ ਬਸ।
ਹਾਂ।
ਤਾਂ ਹੀ ਤਾਂ ਜਦ ਤੱਕ ਮੀਤ ਨਹੀਂ ਨਾ ਆਂਦੀ, ਜਦ ਤੱਕ ਤਾਇਆ ਸਾਥੇ ਰੱਖੜੀ ਨਹੀਂ ਬਣਾਉਂਦਾ।
ਹਾਂ, ਇਹ ਇਹ ਵੀ ਗੱਲ ਆ, ਇਹ ਵੀ ਗੱਲ ਆ, ਇਹ ਵੀ ਗੱਲ ਆ।
ਫਿਰ ਵੀ ਲਾਡਲੀ ਆ।
ਮੀਤ ਬਣੂਗੀ ਫੇਰ ਅਸੀਂ ਬਣੂਗੇ।
ਹਾਂ, ਨਹੀਂ, ਗੱਲ ਪੱਕੀ ਆ ਬਾਈ। ਤਾਇਆ ਹੁਣ ਵੀ ਦੇਖੋ, ਚਾਹੇ ਜਿੱਦਾਂ ਮਰਜ਼ੀ ਆ, ਤਾਇਆ ਹੁਣ ਵੀ ਨਾ ਸਭ ਤੋਂ ਜ਼ਿਆਦਾ ਨਾ ਨਾ, ਮੇਰਾ ਕਰਦਾ।
ਮੀਤ ਦਾ ਕਰਦਾ। ਨਾ ਨਾ, ਤੂੰ ਤਾਂ ਬਾਅਦ ਚ
ਵੱਡੇ ਨਿਆਣੇ ਨੂੰ
ਨਾ ਨਾ, ਗੱਲ ਪਤਾ ਕਿਆ ਹੈ, ਸਭ ਤੋਂ ਜ਼ਿਆਦਾ ਕਰਦਾ ਤਾਇਆ ਮੇਰਾ, ਉਹ ਤੇ ਬਾਅਦ ਦੂਏ ਨੰਬਰ 'ਤੇ ਕਰਦਾ ਮੀਤ ਦੀਦੀ ਦਾ। ਹੈ ਤਾਏ, ਮੰਨਦਾ ਤਾਂ ਇਹ ਗੱਲ?
ਸਾਰਾ ਕੁਛ ਝੂਠ, ਮੇਰਾ ਕਰਦਾ ਤਾਇਆ। ਮੈਨੂੰ ਬਿਮਾਰ ਜਦ ਮੈਂ ਹੁੰਨੀ ਆ ਨਾ, ਤਾਇਆ ਜੀ ਮੈਨੂੰ ਪੁੱਛਦੇ ਆ ਕਿ ਪੁੱਤ ਤੂੰ ਠੀਕ ਆ, ਤੈਨੂੰ ਆ ਲਿਆ ਦੇਵਾਂ, ਤੈਨੂੰ ਆ ਲਿਆ ਦੇਵਾਂ, ਤੁਹਾਨੂੰ ਕੋਈ ਕਹਿੰਦਾ, ਮੈਨੂੰ ਕਹਿੰਦਾ ਤਾਇਆ।
ਲੈ ਲੈ।
ਇਹਦਾ ਲਫਾਫਾ ਖੋਹ ਕੇ ਨੱਠ ਜਾਂਦਾ ਤਾ ਮੇਰਾ।
ਤਾਏ ਕਾਹਦਾ, ਤਾਏ ਕਾਹਦਾ ਲਫਾਫਾ?
ਪੈਸਿਆਂ ਦਾ।
ਇਹਦਾ ਮਗਰ ਮਗਰ ਬਿੰਦੇ ਦਾ ਮੂਹਰੇ ਮੂਹਰੇ ਆਈ ਇਹਦਾ ਪਿੱਛੇ ਪਿੱਛੇ, ਦੇ ਦੇ ਪੁੱਤ, ਦੇ ਦੇ, ਮੈਂ ਤੈਨੂੰ ਪੈਸੇ ਦੇ
ਨਹੀਂ, ਮੈਂ ਪਤਾ ਕਿਆ ਕਰਨਾ?
ਇਹਦਾ ਹੱਥ ਮਾਰਨਾ, ਖੋਹ ਕੇ ਨੱਠ ਜਾਂਦਾ।
ਨਹੀਂ, ਇੱਕ ਵਾਰ ਪਤਾ ਕਿਆ ਹੋਇਆ, ਮੰਮੀ ਤਾਂ ਸਾਨੂੰ ਕੁੱਟ ਦਿੰਦੀ ਤੀ, ਬਿੰਦੇ ਨੂੰ ਵੀ ਕੁੱਟ ਦਿੰਦੀ ਤੀ, ਹੈਂ, ਸਾਰਿਆਂ ਨੂੰ ਕੁੱਟ ਦਿੰਦੀ ਤੀ। ਇੱਕ ਵਾਰ ਨਾ ਬਿੰਦੇ ਨੇ, ਚੱਲ ਜਿਵੇਂ ਅੱਗਾ ਪੈਸੇ ਪੂਸੇ ਦੇ ਦੇਣੇ, ਉਸ ਦਿਨ ਪਾਪਾ ਹੈ ਨਹੀਂ ਤਾਂ ਬਿੰਦੇ ਨੇ ਕਿਆ ਕਰਿਆ, ਪਾਪੇ ਦੇ ਬਟੂਏ ਚੋਂ 10 ਰੁਪਏ ਕੱਢ ਲਏ, ਜਾ ਕੇ ਚੀਜ਼ ਲਿਆ। ਪਾਪਾ ਕਹਿੰਦਾ, "ਇਹ ਕਿੱਥੇ ਤੇ ਲਏ?" ਕਹਿੰਦਾ, "ਪਾਪਾ, ਮੈਂ ਤੁਹਾਡੇ ਉਹਦੇ ਇਹ ਪਹੀ ਚ ਤਾਂ ਉੱਥੇ ਹੀ ਡੰਡਾ ਫਿਰਦਾ।" ਕਹਿੰਦਾ, "ਮੈਨੂੰ ਤਾਂ ਅੱਜ ਪਤਾ ਲੱਗਿਆ ਪਾਪਾ ਵੀ ਕੁੱਟ।"
ਚੋਰੀ ਦੀ ਆਦਤ ਕਹਿੰਦੇ ਪਾਈ ਵੀ ਨਹੀਂ ਹੈਗੀ।
ਉਹ ਨਹੀਂ, ਉਹ ਤਾਂ ਫੇਰ ਬਾਈ ਹੁਣ ਜਦ ਗਲਤੀ ਕਰੀ ਆ, ਫਿਰ ਤਾਂ ਛਿੱਤਰ ਫਿਰਨਾ ਹੀ ਤਾ, ਠੀਕ ਨੀ?
ਜਾਂ ਤਾਂ 1 ਰੁਪਈਆ ਬਹੁਤਾ ਹੁੰਦਾ ਨਾ, ਇਹਦਾ ਕੱਢ ਲੈ 10।
ਹਾਂ।
ਪਤਾ ਲੱਗਿਆ
ਸਹੀ ਗੱਲ ਆ ਬਾਈ।
ਮੈਂ ਤਾਂ ਭਾਈ ਦੇਣ ਦਾ ਤਾ ਜੀ।
ਹਾਂ।
ਕਦੇ ਵੀ ਉਹ ਕਰਿਆ।
ਨਹੀਂ, ਤਾਏ ਨੇ ਤਾਂ ਬਾਈ ਜਦ ਸਕੂਲ ਪੜ੍ਹਦੇ ਤੇ ਨਾ।
ਉਸ ਦਿਨ ਰਹਿ ਗਏ ਤੇ ਦੇਣੇ, ਨਹੀਂ ਸਾਰੇ ਕੁਝ ਮਿਲਦੇ ਤੇ।
ਪੜ੍ਹਦਾ ਤਾ, ਮੈਂ ਅੰਬ ਜੇ ਲਿਆਉਣਾ ਨਾ ਖੀਸੇ ਮੈਂ ਰੋਪੜ ਦੇ, ਇਹਨੂੰ ਬਾਹਰ ਬੁਲਾ ਕੇ ਕਿਸੇ ਮੁੰਡੇ ਨੂੰ ਭੇਜ ਕੇ ਵੀ ਬੰਦੇ ਨੂੰ ਬੁਲਾਈ। ਇਹਨੂੰ ਅੰਬ ਦੇਣਾ ਫਿਰ ਮੈਂ, ਇਹਦਾ ਚੁੱਪ ਲਾ।
ਨਹੀਂ, ਪੱਕੀ ਗੱਲ ਆ ਬਾਈ। ਤਾਏ
ਪੇਲੀ ਦੇ ਨਾ ਅੰਬਾਂ ਦੇ ਹੇਠਾਂ ਜਦ ਨੇਰੀ ਆਂਦੀ ਹੁੰਦੀ ਤੀ ਨਾ, ਤਾਏ ਨੂੰ ਜੇ ਕਿਤੇ ਅੰਬ ਮਿਲ ਜਾਣਾ, ਇਹਨੇ ਖੀਸੇ 'ਚ ਪਾ ਲੈਣਾ, ਬਿੰਦੇ ਨੂੰ ਦੇਖੀ ਜਾਣਾ, ਹੁਣ ਆਊਗਾ ਬਿੰਦਾ।
ਇਹ ਦੰਦਾ ਹੀ ਨਹੀਂ, ਦੇਣਾ ਨਹੀਂ ਹੈਗਾ, ਬਸ ਕਹਿੰਦਾ ਮੈਂ ਤਾਂ ਮੁੰਡੇ ਨੂੰ ਦੇਣਾ।
ਹਾਂ। ਅੰਬੀਆਂ ਤੋੜ ਕੇ ਆਉਣੀਆਂ ਮਤਲਬ।
ਨਹੀਂ, ਤੋੜਨੀ ਨਹੀਂ, ਉਹ ਜਦ ਪੱਕ ਕੇ ਗਿਰ ਜਾਂਦੀ ਹੁੰਦੀ ਸੀ ਨਾ, ਫਿਰ ਉਹ ਲੈ ਆਣੀ ਨੇ ਚੱਕ ਕੇ, ਮੀਂਹ ਮੂੰਹ ਪੈਣਾ ਜਦੋਂ ਨੇਰੀ ਚੱਲਣੀ, ਉਹ ਚੱਕ ਕੇ ਲੈ ਆਣੀ।
ਤੁਸੀਂ ਮੰਗੀ ਜਾਣਾ, ਦੇ ਦਿੰਦੇ ਤੇ ਇਹਨਾਂ ਨੂੰ ਦੇਣੀ।
ਹਾਂ। ਇਹਨੇ ਜ਼ਿਆਦਾ ਆਣਾ, ਇਹਨੂੰ ਮਿਲਣਾ ਸੀ, ਜਿੰਨੀਆਂ ਮਰਜ਼ੀ ਮਿੰਨਤਾਂ ਕਰੀ ਜਾਏ ਤਾਂ ਦੇ ਦੇ।
ਹਾਂ।
ਫੇਰ ਲਿਆਊਗਾ
ਤੁਹਾਨੂੰ ਹੋਰ ਲਿਆਉਣ ਦੇ।
ਸਾਡੀ ਤਾਂ ਫੇਰ ਆਉਂਦੀ ਆ।
ਚੱਲ ਕੋਈ ਨਹੀਂ, ਕੋਈ ਨਹੀਂ।
ਪਤਾ ਕਿਆ ਕਰਨਾ ਇਹਨੇ, ਰੋਪੜ ਤੇ ਲੈ ਆਉਣੇ ਅੰਬ, ਅੰਬ ਲੈ ਆਉਣੇ, ਕੇਲੇ ਲੈ ਆਉਣੇ। ਇਹਨੇ ਕਹਿਣਾ ਨਿਆਣੇ ਨੂੰ, ਕਹਿਣਾ, "ਉਹ ਨਿਆਣੇ ਉਹ ਆਏ ਪੁੱਤ।"
ਕਿਸੇ ਨੂੰ ਬੁਲਾ ਲੈਣਾ ਸਕੂਲ ਚੋਂ।
ਉਹਨੇ ਟਾਕੀ ਚ ਬਿੰਦੇ ਨੂੰ ਬੁਲਾਈ ਜਾ।
ਜਾਓ ਬਿੰਦੇ ਨੂੰ ਲਿਆ ਬੁਲਾ ਕੇ ਜਾ ਕੇ।
ਇਹਨੇ ਟਾਕੀ ਚ ਨੂੰ ਫੜਾ ਦੇਣੇ ਇਹਨੂੰ। ਇਹਨੇ ਟਾਕੀ ਚ ਨੂੰ ਫੜਾ ਦੇਣੇ।
ਚਲੋ ਜਿਹਦੇ ਨਾਲ ਪਿਆਰ।
ਹਾਂ।
ਗੱਲ ਸਾਰੀ ਪਿਆਰ ਦੀ।
ਨਹੀਂ, ਘਰ ਦੇ ਵਿੱਚ ਨਾ ਕੋਈ ਜ਼ਿਆਦਾ ਹੀ ਲਾਡਲਾ ਹੁੰਦਾ ਕੋਈ ਨਾ ਕੋਈ, ਕਿਸੇ ਦਾ ਕਿਸੇ ਦਾ।
ਦੇਖਿਆ ਫੇਰ ਆ ਗਈ ਕਿ ਨਾ ਲਾਡਲੇ ਵਾਲੀ ਗੱਲ?
ਬਾਬਿਆਂ ਨੇ ਆਪੇ ਮੂੰਹ ਕਢਾ।
ਉਹ ਨਹੀਂ, ਮੈਂ ਛੋਟਾ ਹੁੰਦਾ ਤਾਂ ਸਾਰਿਆਂ ਤੇ, ਤਾਂ ਕਰਕੇ ਸਾਰਿਆਂ ਦਾ ਲਾਡਲਾ ਹੀ ਹੁੰਦਾ।
ਛੋਟਾ ਇੱਕ
ਜਿੰਨਾ ਛੋਟਾ, ਜਿੰਨਾ ਕਹਿੰਦੇ ਛੋਟਾ ਉਨਾ ਖੋਟਾ।
ਨਹੀਂ, ਜਿੰਨਾ ਨਿੱਕਾ ਓਨਾ ਹੀ ਤਿੱਖਾ।
ਖੋਟਾ ਵੀ ਕਹਿੰਦੇ ਆ।
ਤੇ ਬਾਕੀ ਉਹ ਲੈ, ਸੂਟ ਤਾਂ ਵਿਚਾਲੇ ਹੀ ਰਹਿ ਗਏ, ਇੱਥੇ ਹੋਰੇ ਕਥਾ ਛਿੜ ਗਈ ਤੀ।
ਚਲੋ, ਚਲੋ, ਕੰਟੀਨਿਊ ਕਰੋ।
ਆ ਮੰਮੀ ਜੀ ਦਾ।
ਇਹ ਮੇਰਾ ਸੂਟ ਹੈ।
ਅੱਛਾ, ਇਹ ਮੰਮੀ ਦਾ ਭਾਈ।
ਭੈਣ ਜੀ, ਸਵਾ ਕੇ ਪਾਇਓ।
ਹਾਂ।
ਜੀ ਦਾ ਸੂਟ।
ਪਾਪਾ ਜੀ ਦਾ ਕੁੜਤਾ ਪਜਾਮਾ।
ਹਾਂਜੀ, ਕੁੜਤਾ ਪਜਾਮਾ ਐਂਡ ਪੱਗ।
ਪੱਗ, ਠੀਕ ਹੈ ਜੀ।
ਬਹੁਤ ਕੁਛ ਕਰਤਾ ਭੈਣ ਜੀ ਤੁਸੀਂ।
ਕੋਈ ਨਹੀਂ, ਸਵਾ ਕੇ ਪਾਇਓ, ਹੁਣ ਸਮਾਉਣ ਵਾਲੇ ਦਿੱਤੇ ਕੰਮ ਨੂੰ।
ਨਾ ਨਾ, ਐ ਤਾਂ ਸਵਾ ਕੇ ਪਾਉਂਗੇ, ਇਹ ਤਾਂ ਮਾਲਾ ਨੇ ਵੀ ਸਵਾ ਕੇ ਪਾਏ ਭਾਈ।
ਹਾਂ।
ਉਹ ਵੀ ਸਵਾ ਕੇ ਪਾਏ ਭਾਈ।
ਮਨਕੀਰਤ ਭਾਈ ਸਾਡਾ ਦੇਖ ਲਓ।
ਤੇ ਨਾਨਕੇ ਦੂਏ।
ਮਨਕੀਰਤ ਭਾਗਾਂ ਵਾਲਾ, ਦੋ ਦੋ ਨਾਨਕੇ ਆਏ ਆ। ਹਾਂ।
ਤੇ ਆ ਬੜੀ ਬੂਆ ਜੀ ਦੇ ਸੂਟ ਦੋਵਾਂ ਦੇ।
ਅੱਛਾ ਜੀ, ਇਹ ਬੂਆ ਜੀ ਰਾਂ ਦੇ, ਠੀਕ ਹੈ।
ਹਰੀਪੁਰ ਵਾਲੇ ਬੂਆ ਜੀ।
ਇਹ ਹਰੀਪੁਰ ਵਾਲੀ ਬੂਆ, ਇੱਕ ਬਿੰਦਰਾਖ ਵਾਲੀ ਬੂਆ, ਠੀਕ ਆ ਜੀ।
ਵੈਸੇ ਤਾਂ ਪਤਾ ਨਹੀਂ ਆਏ ਨਹੀਂ ਹੈਗੇ, ਜਾਂ ਦੇ ਕੇ ਜਾ, ਜੇ ਤਾਂ ਆ ਗਏ ਇਹਨਾਂ ਨੂੰ ਉਰੇ ਦੇ ਦੂੰਗੇ, ਜੇ ਜਾ ਕੇ ਦੇ ਆਉਂਗੇ।
ਸਿਆਣੇ ਆ ਨਾ, ਤਾਂ ਕਰਕੇ।
ਹੁਣ ਉਹਨਾਂ ਦੇ ਕੰਮਕਾਰ ਚੋਂ ਨਿਕਲ ਨਹੀਂ ਹੁੰਦਾ।
ਨਾਲ ਲੋਈਆਂ ਲਾਈਆਂ।
ਨਾਲ ਲੋਈਆਂ ਲਾਈਆਂ ਵੀਆਂ। ਠੀਕ ਆ, ਠੀਕ ਆ ਜੀ, ਠੀਕ ਆ।
ਓਏ ਮੇਰੇ ਬੱਬਲੂ, ਆ ਦੋ ਮੇਰੇ।
ਇਹ ਕਿਹਦੇ? ਆਪਣਿਆਂ ਨੂੰ ਦੇਖ ਕਿੱਦਾਂ ਭੱਜ ਕੇ ਜੱਫਾ ਪਾਇਆ ਸੂਟਾਂ ਨੂੰ। ਹੈਂ, ਆਹ ਦੋਹੇ ਮੇਰੇ। ਹੈਂ, ਦੇਖ, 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 ਅੱਧਾ ਕਿੱਲੋ, ਅੱਧਾ ਕਿੱਲੋ ਖੂਨ ਵੱਧ ਗਿਆ। ਆਹ ਦੋਹੇ ਮੇਰੇ।
ਸੂਟਾਂ ਦੀ ਖੁਸ਼ੀ ਬਹੁਤ ਹੁੰਦੀ ਆ।
ਹਾਂ, ਉਹੀ ਮੈਂ ਗੱਲ ਕਰਦਾ।
ਕਾਲੇ ਸੂਟ ਦੀ ਡਿਮਾਂਡ ਪੂਰੀ ਹੋ ਗਈ। ਹਾਂ, ਮੈਨੂੰ ਦੀਦੀ ਆਪਣਾ ਕਾਲਾ ਸੂਟ।
ਹਾਂ।
ਦੀਦੀ, ਉਹ ਤਾਂ ਮੈਂ ਵੀ ਲੈਣਾ ਹੀ ਹੈ ਤੁਹਾਡੇ ਬਲੈਕ ਸੂਟ।
ਹਾਂ।
ਆਏ ਕਰੂਗੇ, ਅੱਧਾ ਮੈਂ ਲੈ ਲੂੰ, ਕਹਿੰਦਾ ਤੂੰ ਲੈ ਲਈ।
ਦੀਦੀ ਕਿੰਨੀ ਚਲਾਕ ਸਾਡੀ, ਕਹਿੰਦੀ ਮੈਂ ਭੱਜੂੰਗੀ।
ਆਏ ਨਹੀਂ ਅਸੀਂ ਤੇਰੇ ਖੂਨ ਬਦਲ ਦਿੰਦੇ, ਚੂਸੇ ਹੀ ਜਾਣਾ ਜਾਂਦੇ ਬੰਦੇ ਨੇ ਤੁਸੀਂ।
ਹਾਂ।
ਵੈਸੇ ਮੈਂ ਉੱਥੇ ਗੱਲ ਕਰੀ ਆ, ਕਹਿੰਦੇ ਮੈਂ ਮਿਲ ਜੂੰਗਾ, ਕਿਆ ਪਤਾ ਮਿਲ ਜਾਵੇ, ਫਿਰ ਮੈਂ ਤੁਹਾਨੂੰ ਮੰਗਾ ਦੂੰਗੀ।
ਜੇ ਨਾ ਮਿਲਿਆ ਫਿਰ ਮੈਂ ਤੇਰੀ ਅਲਮਾਰੀ ਚੋਂ ਲੈ ਆਣਾ ਉਹ ਵਾਲਾ।
ਹਾਂ।
ਮੈਨੂੰ ਸੇਮ ਨਾ ਮਿਲੇ, ਮਿਲਦਾ ਜੁਲਦਾ ਹੀ ਦੇ ਦਿਓ।
ਅੱਛਾ।
ਹਾਂ।
ਬਹੁਤ ਸੋਹਣਾ ਉੱਪਰ ਤੇ ਕਢਾਈ ਬਹੁਤ ਸੋਹਣੀ ਆ।
ਮੈਂ ਤਾਂ ਮੂੜੀਆਂ ਪਰ ਲੈਣੀ ਆ ਥੋੜੀ ਜਿਹੀ।
ਨਹੀਂ, ਠੀਕ ਆ।
ਹੀ ਲੈਣਾ। ਨਹੀਂ, ਮੈਂ ਤਾਂ ਆਨਲਾਈਨ ਹੀ ਮੰਗਾਈ ਕਰਦੀ ਆ ਮੇਰੇ ਕੱਪੜੇ, ਜ਼ਿਆਦਾਤਰ ਤਾਂ ਮੈਂ ਆਨਲਾਈਨ ਮੰਗਾ ਕੇ ਉਹ ਕਰਦੀ।
ਕਾਲਾ ਤਾਂ ਇੱਧਰ ਵੀ ਪਾਇਆ ਹੋਇਆ ਤਾਂ ਇਹ ਘਰ ਵਾਲਾ, ਇਹ ਵੀ ਸੋਹਣਾ ਹੈ।
ਨਹੀਂ, ਘਰਾਂ ਦਾ ਇਹੋ ਜਿਹੇ ਸੂਟ ਵਧੀਆ ਲੱਗਦੇ ਜਿੱਦਾਂ ਆਹ ਪਾਏ ਵੇ ਨਾ ਪ੍ਰਿੰਟ ਵਾਲੇ।
ਬਾਹਰ ਅੰਦਰ ਜਾਣੇ ਨੂੰ।
ਹਾਂ, ਵਧੀਆ ਸੂਟ ਲੱਗਦੇ ਘਰ।
ਵੀ ਲਈ ਬੈਠੇ ਕੁਛ।
ਹਜੇ ਕੁਛ ਰਹਿੰਦਾ ਹੈ ਜੀ।
ਅਜੇ ਹੋਰ ਕੁਛ ਵੀ ਦਿਖਾਉਣਾ, ਹੱਦ ਹੋ ਗਈ।
ਓਹੋ।
ਇਹ
ਉਹ ਮਾਸੀ, ਆਹ ਤਾਂ ਕੰਮ ਬਹੁਤ ਤੁਸੀਂ ਜ਼ਿਆਦਾ। ਓਹੋ ਹੋ, ਇਹ ਤਾਂ ਜ਼ਿਆਦਾ ਹੋ ਗਿਆ ਜੀ ਕੰਮ ਹੁਣ।
ਉਹ ਹਾਂ ਪੁੱਤ, ਹਾਂ।
ਹੇ ਵਾਹਿਗੁਰੂ, ਆਹ ਕੰਗਣ ਆ ਜਾਵੇ, ਮੇਰਾ ਇੰਨਾ ਦਿਲ ਕਰਦਾ ਨੂਰ ਜਾਂ ਮਨਕੀਰਤ ਦੇ ਹੱਥ ਕੰਗਣ ਹੋਣ।
ਆ ਜਾਣੇ, ਇਹ ਤਾਂ ਆ ਜਾਣੇ।
ਆ ਜਾਣਗੇ।
ਆਉਂਗੇ, ਛੋਟਾ ਸਾਈਜ਼ ਆ।
ਮੈਨੂੰ ਵੀ ਲੱਗਦੇ ਬੜੇ।
ਉਹ ਨਾਨੀ ਤੇਰੀ ਕੰਗਣ ਲੈ ਕੇ ਆਈ, ਤੂੰ ਰੋਈ ਜਾਂਦਾ ਯਾਰ। ਨਹੀਂ ਮਾਸੀ, ਆਹ ਕੰਮ ਤੁਸੀਂ ਗਲਤ ਕਰਿਆ ਵੈਸੇ ਮੁੰਦੀ ਦਾ। ਉਹ ਨਹੀਂ, ਨਹੀਂ, ਨਹੀਂ। ਨਹੀਂ, ਚਲੋ ਟਾਈਮ ਤਾਂ ਮਹਾਰਾਜ ਨੇ ਲਿਆਂਦਾ, ਪਰ ਆਏ ਨਾ ਨਾ, ਫੇਰ ਇਹ ਤਾਂ ਕੰਮ ਬਹੁਤ ਵੱਧ ਗਿਆ ਜੀ।
ਹੋਰ ਕੀ?
ਆਹ ਤੁਸੀਂ ਉਹ ਕਰਿਆ ਮੰਮੀ, ਜ਼ਿਆਦਾ ਖਰਚਾ।
ਇਹ ਤਾਂ ਬਹੁਤ ਕਰਤਾ ਜੀ।
ਦੇਖੀ, ਚੁੱਪ ਨਹੀਂ ਕਰਦਾ, ਦੇਖੀ, ਚੁੱਪ ਨਹੀਂ ਕਰਦਾ।
ਆ ਜਾ ਕੜੇ ਪਾਈਏ। ਆਵੇ, ਸੋਹਣੀਆਂ ਸੋਹਣੀਆਂ ਚੀਜ਼ਾਂ ਪਾਈਏ ਆਪਣੇ ਪੁੱਤ ਨੂੰ, ਸੋਹਣੀਆਂ ਸੋਹਣੀਆਂ ਚੀਜ਼ਾਂ ਪਾਈਏ। ਆਹੋ।
ਇਹ ਤਾਂ ਮਾਸੀ ਰਹਿਣ ਦਿੰਦੇ, ਆਹੀ ਬਹੁਤ ਜਿਹੜਾ ਕਰਿਆ।
ਹੋਰ ਕੀ, ਬਹੁਤ ਹੈ।
ਨਹੀਂ, ਆ ਜਾਊਗੇ। ਆਏ ਨਹੀਂ?
ਨਾ, ਖੁੱਲੇ ਆ।
ਖੁੱਲੇ ਆ ਹਨਾ। ਉਹ ਚੱਲ ਰਹਿਣ ਦੋ, ਰੋਂਦਾ ਉਹ। ਪਹਿਲਾਂ ਉਹਨੂੰ ਵਿਚਾਰੇ ਨੂੰ ਚੁੱਪ ਕਰਾਓ ਤੁਸੀਂ।
ਬਸ, ਬਸ।
ਹਾਂ। ਤੇ ਆਹ ਤਾਂ ਕੰਮ ਮਾਸੀ ਜ਼ਿਆਦਾ ਵਧਾਤਾ ਤੁਸੀਂ ਬਹੁਤ। ਉਹ ਨਹੀਂ ਜੀ, ਫੇਰ ਵੀ ਚਲੋ।
ਉਹ ਕਰਤਾ ਹੀ ਖੇਚਲਾ, ਕੰਗਣ ਲਿਆ।
ਕੱਪੜੇ ਹੀ ਬਥੇਰੇ ਤੇ ਕੱਪੜੇ ਹੀ ਇੰਨੇ ਤਾਂ ਕੱਪੜੇ ਦੇ ਦਿੱਤੇ।
ਨੂਰ ਦੇ ਹੀ ਪਾ ਦੋ।
ਨੂਰ।
ਇੰਨਾ ਸ਼ੌਂਕ ਹੈ ਨਾ ਸਗਲਿਆਂ ਦਾ, ਨੂਰ ਦੇ ਹੀ ਪਾ ਦੋ।
ਤੈਨੂੰ ਤਾਂ ਸ਼ੌਂਕ ਦਿਖਦਾ ਹੀ ਆ, ਆਪ ਵੀ ਪਾਈ ਫਿਰਦੀ ਆ ਦੇਖ।
ਮੈਨੂੰ ਵੀ ਦੇਖ ਲੈ, ਬਣਾਤੇ ਨਾ ਮੇਰੀ ਭੂਆ ਨੇ ਲੁਧਿਆਣੇ ਵਾਲੀ ਨੇ।
ਉਹ ਨਾ ਨਾ, ਉਹ ਤਾਂ ਠੀਕ ਆ, ਮੈਂ ਸ਼ੌਂਕ ਦੀ ਗੱਲ ਕਰਦਾ।
ਮੇਰੇ ਘਰ ਵਾਲੇ ਨੇ ਰਾਣੀ ਹਾਰ ਬਣਾ ਕੇ ਦੇਣਾ ਮੈਨੂੰ।
ਹਾਂ।
ਹੀਰਿਆਂ ਦਾ, ਸੋਨੇ ਦਾ ਨਹੀਂ ਮੈਂ ਪਾਉਣਾ ਹੁਣ।
ਮੈਂ ਕਹਿੰਦਾ ਤਾਂ ਲੋਹੇ ਦਾ ਭਾਰਾ ਹੁੰਦਾ ਏ।
ਦੀਦੀ, ਇੱਕ ਬੰਦੇ ਨੂੰ ਹੁੰਦਾ ਨਾ, ਆਪਾਂ ਕਹਿੰਦੇ ਵੀ ਚੱਲ 5-6 ਸਾਲ ਰੁਕ ਜਾ।
ਉਹ ਗੱਲ ਇਹਨੇ ਦੇਖ ਲਾ, ਗੱਲ ਸੁਣ ਲੈ ਮੇਰੀ। ਇਹਨੇ ਮੇਰੀ ਗੱਲ ਸੁਣ ਲੈ, ਇਹਨੇ ਮਜ਼ਾਕ ਨੂੰ ਨਾ ਹੋਰੇ ਪਾਸੇ ਨੂੰ ਲੈ ਜਾਣਾ ਹੁੰਦਾ। ਹੈਂ? ਦੱਸ, ਬੰਦਾ ਮਖੌਲ ਕਰਦਾ।
ਆ ਮਖੌਲ ਤਾਂ ਆਹ।
ਹੋਰ ਕਿਆ?
ਮੜ ਜਾ ਕਿਹਾ ਕਰੋ ਪ੍ਰੈਕਟਿਸ।
ਨਹੀਂ, ਮੇਰੀ ਗੱਲ ਸੁਣ, ਲੋਹੇ ਦਾ ਸੈੱਟ ਤਾਂ ਕਿਸੇ ਪਾਇਆ ਹੋਇਆ ਦੇਖਿਆ ਅੱਜ ਤੱਕ?
ਕਿਆ ਪਤਾ ਤੁਸੀਂ ਪਵਾ ਦੋ। ਤੁਹਾਡੀਆਂ ਗੱਲਾਂ ਇੱਧਰ ਨੂੰ ਚੱਲ ਰਹੀਆਂ।
ਉਹ ਮਖੌਲ ਹੁੰਦਾ 2 ਮਿੰਟ ਦਾ ਇਹ।
ਯਾਰ, ਹੁਣ ਤਾਂ ਮੈਨੂੰ ਆਹ ਸਭ ਨਾਲੋਂ ਮਹਿੰਗਾ ਸੂਟ ਆ ਬਸ।
ਹਾਂ।
ਜਦ ਤੱਕ ਇਹ ਸਵਾ ਕੇ ਮੇਰੇ ਪੈਂਦਾ ਨਹੀਂ ਨਾ, ਟੇਲਰ ਹੈਗਾ ਸਾਡੇ ਕੋਲ, ਮੈਂ ਲੈ ਕੇ ਚੱਲੀ ਦੋ ਸੂਟ।
ਉਹ ਨਾਲ ਦੀ ਨਾਲ ਉਧਰ ਬੁੱਕ ਕਰਾ ਦਿਓ ਟੇਲਰ ਕੋਲ।
ਇਹ ਵੀ ਦੀਦੀ ਨੇ ਦੇ ਦੇਣਾ।
ਹਾਂ।
ਦੀਦੀ ਹਲੇ ਕਹਿੰਦੇ ਮੈਂ ਇੱਧਰ ਉੱਧਰ ਦੇ ਤਾਂ ਸਭ ਦੇ ਸੂਟ ਸਿਉਈ ਜਾਂਦੀ ਐ, ਇਹਦੇ ਆਪ ਦੇ ਨਹੀਂ ਸੂਟ ਸਿਉ ਹੁੰਦੇ।
ਸਹੀ ਗੱਲ ਆ। ਨਹੀਂ ਚਲੋ।
ਗੱਲ ਆ, ਜਿਹੜਾ ਟੇਲਰ ਹੁੰਦਾ ਉਹਦੇ ਆਪਣੇ ਨਹੀਂ ਸੀ ਹੁੰਦੇ, ਲੋਕਾਂ ਦੇ ਹੀ ਸੀ ਹੁੰਦੇ।
ਹਾਂ।
ਦੀਦੀ, ਵਧੀਆ ਜਿਹਾ ਸਿਉਣਾ, ਨੀਵਾਂ ਜਿਹਾ ਰੱਖ ਕੇ, ਮੈਂ ਕਹਿੰਦੀ ਖੁੱਲਾ ਜਿਹਾ ਰੱਖ ਕੇ, ਗਰਮੀ ਬਹੁਤ ਆ।
ਹਾਂ, ਠੀਕ ਆ।
ਜਦ ਪਾ ਕੇ ਮੈਂ ਮਾਲਾ ਨੂੰ ਜਾਵਾਂ, ਸਾਰੇ ਪੁੱਛੇ, ਮੈਂ ਕਹਿਣਾ ਮੇਰੀ ਦੂਸਰੀ ਮਾਤਾ ਨੇ ਦਿੱਤਾ।
ਹਾਂ, ਦੇਖ ਲਾ ਭਾਗਾਂ ਵਾਲੀ ਆ ਤੂੰ ਵੀ, ਚਾਰ ਮਾਤਾ ਬਣ ਗਈਆਂ, ਦੋ ਮਾਲਾ, ਦੋ ਉਰੇ।
ਆਈਆਂ ਆਪ ਜਦ
ਲੈ ਦੱਸ।
ਤੇ ਇਹਨਾਂ ਨੇ ਫਿਰ ਕਹਿਤਾ ਆ ਵੀ ਹਜੇ ਘੀ ਸਾਡਾ ਪਿਆ ਆ, ਤੇ ਫਿਰ ਇਸ ਕਰਕੇ ਲਿਆ ਨਹੀਂ ਪਾਇਆ।
ਘੀ ਜੀ, ਘੀ?
ਹਾਂਜੀ, ਹਾਂਜੀ।
ਅੱਛਾ, ਅੱਛਾ।
ਮਨਾ ਕਰ ਦਿੱਤਾ ਸੀ।
ਤੇ ਗਰਮੀ ਵੀ ਤੀ ਦੀਦੀ।
ਗਰਮੀ ਆ ਨਾ ਫਿਰ, ਗਰਮੀ ਕਰਕੇ ਮਨਾ ਕਰ
ਵੀ ਪਿਆ ਹੀ ਨਾਲੇ ਉਰੇ ਵਾਲਾ ਹੀ।
ਅੱਛਾ, ਆਹੋ, ਉਰੇ ਵਾਲਾ ਵੀ ਖਾਸਾ ਪਿਆ ਘੀ ਤਾਂ ਹਜੇ।
ਮੰਮੀ ਕਹਿੰਦੇ ਮੈਂ ਕੋਈ ਗਿਫਟ ਹੀ ਕਰ ਦੂੰਗੀ ਮਨਕੀਰਤ ਨੂੰ।
ਅੱਛਾ, ਅੱਛਾ। ਉਹ ਵੈਸੇ ਤਾਂ ਹੁਣ ਹਾਂ।
ਲੋੜ ਆ ਹੁਣ ਇੰਨਾ ਕੁਛ ਕਰਤਾ।
ਉਹ ਨਹੀਂ ਮਾਸੀ ਜੀ।
ਖਰਚਾ ਨਹੀਂ ਕਰਾਉਣਾ।
ਹਾਂ।
ਜਿੰਨਾ ਵੰਡੇ ਦਾ ਉਹ ਕਰ ਦੇਵਾਂਗੇ ਹੈਗੇ।
ਚਲੋ ਕੋਈ ਨੀ।
ਨਹੀਂ, ਚਲੋ ਕੋਈ
ਕਰਤਾ ਬਹੁਤ ਹੈ।
ਆਏਂ ਕਰਿਓ, ਗਿਫਟ ਦੀ ਜਗ੍ਹਾ ਤੁਸੀਂ ਮਨਕੀਰਤ ਦੇ ਵਿਆਹ ਨੂੰ ਨਾਨਕ ਛੱਕ ਲਾਉਣੀ ਆ।
ਉਹ ਅੱਗੇ ਮਨਕੀਰਤ ਦੇ ਕਰਮਾਂ 'ਚ ਜਿੰਨਾ ਉਹ ਉਦੋਂ ਮਿਲ ਜੂਗਾ।
ਨਾਲੇ ਨਾਨਕ ਛੱਕ ਦੀ ਵੀ ਟੈਨਸ਼ਨ ਨਹੀਂ ਲੈਣੀ, ਉੱਧਰ ਵਾਲੇ ਇੱਧਰ ਵਾਲੇ ਇਕੱਠੇ ਨੇ ਹੋ ਕੇ ਆਉਣਾ।
ਹਾਂ।
ਇਹ ਵੀ ਟੈਨਸ਼ਨ ਨਹੀਂ ਲੈਣੀ ਤੁਸੀਂ।
ਹਾਂ, ਬਿਲਕੁਲ, ਬਿਲਕੁਲ ਸਹੀ ਗੱਲ ਆ।
ਚਲੋ ਮਹਾਰਾਜ ਇਹ ਟਾਈਮ ਲਿਆਵੇ, ਇਹ ਟਾਈਮਾਂ ਨੂੰ ਤੇ ਡੀਕਦਾ।
ਗੁਰਲੀਨ ਦੇ ਦੋ ਦੋ ਨਾਨਕੇ ਆ ਭਾਈ।
ਹਾਂ, ਸਹੀ ਗੱਲ ਆ, ਹਾਂ ਬਾਈ, ਬਿਲਕੁਲ।
ਕੋਈ ਹੋਵਾ ਕਰਮਾਂ ਵਾਲਾ ਜਿਹਦੇ ਦੋ ਦੋ।
ਦੋ ਦੋ ਨਾਨਕੇ ਹੋਣ, ਹਾਂ।
ਕਰਮਾਂ ਭਾਗਾਂ ਵਾਲਾ ਧੀ ਪੁੱਤ ਹੁੰਦਾ, ਆਪਣੇ ਕਰਮਾਂ ਦਾ
ਮੈਂ ਤਾਂ ਆਪ ਜਦ ਘੀ ਆਇਆ ਤਾਂ ਇੱਧਰੋਂ ਵੀ ਗਿਆ ਤਾਂ ਮੱਖਣਗੜ੍ਹ ਤੋਂ ਵੀ ਆਇਆ।
ਹਾਂ।
ਕਰਦੇ ਦੀ ਦਾ ਬਹੁਤ ਵਧੀਆ।
ਉਹ ਵੀ ਬਹੁਤ ਬਹੁਤ ਵਧੀਆ ਬੰਦੇ ਆ ਵਿਚਾਰੇ ਸਾਰੇ ਹੀ। ਤੇ ਨਹੀਂ, ਨਹੀਂ, ਹੁਣ ਤੱਕ ਬਹੁਤ ਵਧੀਆ ਵਰਤਦੇ ਉਹ, ਦਿਲ ਤੇ ਵਰਤ।
ਮੇਨ ਬਈ ਦੀਦੀ ਨਾਲੇ ਜਿੱਕਣਾ ਹੁਣ।
ਹਾਂਜੀ, ਹਾਂਜੀ, ਪਾ ਕੇ।
ਸਵਾਉਣ ਵਾਲੇ ਦਿੱਤੇ ਤੁਹਾਨੂੰ ਹੁਣ ਸਭ।
ਲੈ ਮੰਮੀ, ਜਦੇ ਫੋਟੋ ਪਾ ਦੇਣੀ ਸੀ।
ਮੇਨ ਗੱਲ ਇਹ ਨਹੀਂ ਵੀ ਦੀਦੀ ਨਾਲੇ ਵਰਤਦੇ ਮਾਸੀ ਜੀ, ਉਹ ਸਾਡੇ ਨਾਲ ਵੀ ਨਾ ਜਿੱਕਣਾ ਭੈਣ ਆਏ, ਅਸੀਂ ਉੱਕਣੇ ਹੀ ਕਰਦੇ ਵੀ ਉੱਕਣੇ ਹੀ ਵਿਆਹ ਸ਼ਾਦੀ ਬੁਲਾਉਣਾ, ਉੱਕਣੇ ਹੀ ਸਾਰਾ ਆਪਣਾ ਕਰਨਾ ਵੀ ਸਾਡੀ ਧੀ ਆ, ਉਹ ਵੀ ਸਾਡੀ ਧੀ ਆ।
ਹਾਂ, ਬਿਲਕੁਲ, ਬਿਲਕੁਲ।
ਅਗਲਾ ਕਹਿੰਦਾ ਨਹੀਂ, ਦੂਰ ਦੀ ਰਿਸ਼ਤੇਦਾਰੀ ਨਾ, ਉਹਨਾਂ ਸਾਡੇ ਘਰ ਵੀ ਉੱਕਣੇ ਹੀ ਵਰਤਦੇ ਆ ਉਹ।
ਇਹ ਕੀ ਕਰਦੀ?
ਓਏ ਆ ਦੇਖ ਇੱਧਰ, ਆ ਦੇਖ, ਆ ਦੇਖ, ਦੇਖ, ਖੜ ਜਾ, ਖੜ ਜਾ, ਭੱਜ ਕੇ ਕਿੱਥੇ ਜਾਊਂਗੀ? ਲੈ ਆ ਦੇਖ, ਆ ਦੇਖ, ਗੰਦਾ ਬੱਚਾ।
ਮਿੱਟੀ, ਆਹਾ।
ਹੁਣ ਲਾਵਾਂ ਤੇਰੇ ਦੋ ਲਾਵਾਂ? ਹਾਂ, ਹੁਣ ਪਾਰੀਆਂ ਕਰਕੇ ਮਨਾ ਲਾ। ਲਾਵਾਂ ਦੋ?
ਪਾਰੀ ਕਰ ਦਿੰਦੀ ਉੱਪਰ ਤੇ।
ਫੇਰ ਪਾਰੀ ਕਰਨ ਲੱਗ ਜਾਂਦੀ ਆ ਵੀ ਹੁਣ ਚਾਚੂ ਗੁੱਸਾ ਹੋਇਆ ਵਾ।
ਦੇਖੀ ਮੂੰਹ ਸਾਫ਼ ਕਰਾਂ।
ਕਰ ਲਾਵਾਂ ਹੁਣ, ਲਾਵਾਂ ਦੋ?
ਨਾ ਪੁੱਤ, ਮਿੱਟੀ ਨਹੀਂ ਖਾਈਦੀ ਮਾਊ।
ਗੰਦਾ ਬੱਚਾ।
ਆ ਕਰ, ਆ ਕਰ, ਜੀਭ ਕਰ। ਆਏ ਹਾਏ, ਗੰਦਾ।
ਜੇ ਹੁਣ ਖਾਧੀ ਨਾ ਮਿੱਟੀ, ਫੇਰ ਦੇਖੀ।
ਦਿਖਾ ਮੂੰਹ।
ਜੇ ਤਾਂ ਪਤਾ ਹੁੰਦਾ ਵੀ ਹੁਣ ਚਾਚੂ ਨੇ ਗਾਲਾਂ ਕੱਢਣੀਆਂ, ਥੱਪੜ ਲਾਉਂਗਾ, ਫੇਰ ਪਾਰੀਆਂ।
ਨਾ ਪੁੱਤ। ਫੇਰ ਪਾਰੀਆਂ।
ਕੱਦੂ ਜਿਹਾ।
ਫੇਰ ਜਦੇ ਕਰ ਦਿੰਦੀ ਪਾਪਾ।
ਹੋਰ?
ਹੁਣ ਮੈਨੂੰ ਝਿੜਕਦੇ ਆ, ਫਿਰ ਕਰ ਦੋ ਪਾਰੀ।
ਹਾਂ, ਹੋਰ ਉਹਨੂੰ ਪਤਾ ਵੀ ਹੁਣ ਚਾਚੂ ਗੁੱਸਾ ਹੋਇਆ ਵਾ, ਫੇਰ ਦੂਰ ਤੇ ਹੀ ਪਾਰੀ ਕਰਨ ਲੱਗ ਜਾਂਦੀ। ਹੁਣ ਜੇ ਉਹ ਫੇਰ ਉਹ ਦੇਖ ਪਾ ਲਈ ਉਹਨੇ, ਮੱਲਾ ਦਾ ਸਿੱਟਤੀ। ਇੰਨੀ ਕੁੜੀ ਤੇਜ਼ ਆ ਨਾ ਇਹ।
ਗਰਮੀ ਬਹੁਤ ਜ਼ਿਆਦਾ ਏ, ਕਣਕਾਂ ਵੱਢਣ ਤੇ ਆ ਚੁੱਕੀਆਂ ਨੇ ਜੀ। ਪਰਮਾਤਮਾ ਸਭ ਦੇ ਜਿੰਨੀਆਂ ਵੀ ਮਿਹਨਤਾਂ ਕਰੀਆਂ ਵੀਆਂ ਜੀ ਰਾਸ ਲਿਆਵੇ। ਠੀਕ ਆ, ਸਾਡੇ ਘਰ ਵੀ ਛੇਤੀ ਛੇਤੀ ਦਾਣੇ ਆਉਣ।
ਬਿਲਕੁਲ।
ਅਸੀਂ ਵੀ ਰਵਿੰਦਰ ਨੂੰ ਕਹੀਏ ਵੀ ਅਸੀਂ ਤੁਹਾਡਾ ਇੱਕ ਇੱਕ ਥੈਲਾ ਭਰ ਲੈਂਦੇ ਹਾਂ, ਇੱਕ ਇੱਕ ਸਾਨੂੰ ਸੂਟ ਹੋਰ ਦੇ ਦਿਓ।
ਬੱਲੇ ਬੱਲੇ। ਗੱਲ ਮੁੜ ਘਿੜ ਕੇ ਸੂਟਾਂ ਪਰ ਆ ਕੇ ਖੜਦੀ। ਹੈਂ?
ਤੇ ਭਾਈ ਇੱਕ ਇੱਕ ਡੱਬਾ ਵੀ ਲਿਆ ਦਿਓ।
ਹਾਂ।
ਨਾਲੇ ਗੁਰਦੁਆਰੇ ਚੜਾਵਾਂਗੇ, ਨਾਲੇ ਘਰ ਦੇ ਵਿੱਚ ਮੂੰਹ ਮਿੱਠਾ ਕਰਾਵਾਂਗੇ।
ਹਾਂ।
ਅਸੀਂ ਢੋਲ ਭਰਾਏ ਆ।
ਜੇ ਹਾਂ, ਇਹ ਢੋਲਾ।
ਲਕਸ਼ਮੀਆਂ ਨੂੰ, ਲਕਸ਼ਮੀਆਂ ਨੂੰ।
ਬਣਦੇ ਭਾਈ ਹੱਕ।
ਢੋਲਾ।
ਬਣਦੇ ਆ, ਬਣਦੇ ਆ, ਬਣਦੇ ਆ, ਬਣਦੇ।
ਹਾਂ, ਚੱਲ ਕੋਈ ਨਾ।
ਕੱਪੜੇ ਕਰਨੇ ਆ ਭਤੀਜੇ ਦਾ ਉਹਦੇ।
ਹੈਂ?
ਅੱਛਾ, ਮਨਕੀਰਤ ਦੇ ਕੱਪੜੇ ਦੀਦੀ ਹੁਣਾਂ ਨੂੰ ਦੇਣੇ ਆ। ਆਪਾਂ ਤਿੰਨਾਂ ਨੂੰ ਨਾਲ ਲੈ ਜਾਣਾ ਇਹਨਾਂ ਦੀ।
ਉਹ ਮਤਲਬ ਆਪਾਂ ਨੇ ਦੇਣੇ ਆ?
ਹਾਂਜੀ।
ਉਹ ਮੈਂ ਕਹਿੰਦਾ ਬਥੇਰੇ ਸੂਟ ਹੋ ਗਏ, ਰਹਿਣ ਦੋ।
ਆਪਾਂ ਤਾਂ ਦੇਣੇ ਹੀ ਆ ਆਪਣੇ ਵਾਸਤੇ।
ਕੋਈ ਨਹੀਂ ਕੁੜੀਓ, ਟੈਨਸ਼ਨ ਨਾ ਲਓ, ਮੈਂ ਤੁਹਾਡੇ ਨਾਲ ਆ।
ਹਾਂ।
ਨਾਲੇ ਸੂਟ ਲਵਾਂਗੇ। ਆਪਾਂ ਦੋਹੇ ਚੱਲਾਂਗੀਆਂ।
ਇਹਨਾਂ ਤਿੰਨਾਂ ਨੂੰ ਨਾਲ ਖੜ ਕੇ ਇਹਨਾਂ ਦੀ ਪਸੰਦ ਦੇ ਦਵਾਉਣੇ ਆ।
ਹਾਂ।
ਨਹੀਂ, ਐਂ ਕਰੂੰਗੇ, ਇੱਕ ਦੀਦੀ ਨੂੰ ਲੈ ਜੂਗੇ।
ਚੱਲ ਫੇਰ ਮੈਨੂੰ ਐਂ ਕਰਿਓ, ਮੈਨੂੰ ਦੁਕਾਨ ਦੱਸ ਦਿਓ ਕਿਹੜੀ ਦੁਕਾਨ ਤੇ ਲੈਣੇ, ਮੈਂ ਪਹਿਲਾਂ ਉਹਨੂੰ ਜਾ ਕੇ ਘੰਟਾ ਕੁ ਪਹਿਲਾਂ ਮਿਲ ਆਊਂਗਾ ਦੁਕਾਨਦਾਰ ਨੂੰ। ਮੈਂ ਕਹਿਣਾ ਯਾਰ ਗੱਲ ਸੁਣ ਲੈ, 400-500 ਤੇ ਉੱਪਰ ਨਾ ਦਿਖਾਈਂ।
ਨਾ, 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 ਅਸੀਂ ਐਂ ਕਰਨਾ ਫਿਰ, ਅਸੀਂ ਉਂਗਲੀ ਤੇ ਫੜ ਕੇ ਉਹ ਕਹਿ ਕਿੱਥੇ ਲੈ ਕੇ ਜਾਣਾ, ਪਹਿਲਾਂ ਦੇਖ ਲੈ ਕਿੱਥੇ ਲੈ ਕੇ ਜਾਣਾ।
ਹੈਂ, ਕਿੱਦਾਂ, ਕਿੱਦਾਂ?
ਤੁਹਾਡਾ ਭਾਈ ਕਿੰਨਾ ਕੰਜੂਸ ਮੱਖੀ
ਇਹ ਕਹਿੰਦਾ ਨਾ ਮੈਂ ਪਹਿਲਾਂ ਜਾ ਕੇ ਦੇਖ ਆਊਂਗਾ, ਅਸੀਂ ਕਹਿ ਦੇਂਗੇ ਚੱਲ, ਜਦ ਨਹੀਂ ਪਸੰਦ ਆਇਆ ਅਸੀਂ ਦੋ ਕੁ ਦੁਕਾਨਾਂ ਛੱਡ ਦੇਣੀਆਂ, ਕਹਿ ਦੇਣਾ ਅੱਗੇ ਚੱਲ ਤੂੰ, ਇੱਥੇ ਨਹੀਂ ਪਸੰਦ।
ਇਹ ਦੱਸੋ ਕਿਆ ਕਰੋਗੇ ਤੁਸੀਂ?
ਨਹੀਂ, ਉਹ ਤੁਸੀਂ ਸੱਟ ਨਾ ਖਾ ਲਿਓ।
ਚਲੋ ਜੀ ਫਿਰ ਠੀਕ ਆ, ਅਗਲੇ ਬਲੌਗ 'ਚ ਮਿਲਦੇ ਆ। ਮੰਮੀ ਦਾ ਫੇਰ ਵੀ ਅਸੀਂ ਬਹੁਤ thank you ਕਰਦੇ ਆ। ਵੈਸੇ ਧੀਆਂ ਮਾਂ ਦਾ ਧੰਨਵਾਦ ਕਰਨ ਜੋਗੀਆਂ ਹੁੰਦੀਆਂ ਨਹੀਂ, ਪਰ ਫੇਰ ਵੀ ਜੇ ਅਸੀਂ ਮਾਂ ਨੂੰ ਦੋ ਕੁ ਲਫ਼ਜ਼ ਕਹਿ ਦਈਏ ਤਾਂ ਕੋਈ ਘਾਟ ਵਾਧ ਤਾਂ ਰਹਿੰਦੀ ਨਹੀਂ। ਇੱਕ ਜੱਫੀ ਮੇਰੀ ਮਾਂ ਦੇ ਨਾਂ ਤੇ। Thank you mummy. ਹੁਣ ਬਸ ਜੇ
ਹੁਣ ਮੇਰੀ ਮਹਾਰਾਜ ਧੀ ਨੂੰ ਪੁੱਤ ਦੇਵੇ, ਫਿਰ ਮੈਂ ਇੰਨੇ ਕੱਪੜੇ ਲੈ ਕੇ ਆਵਾਂ।
ਅੱਛਾ, ਮੇਰੀ ਗੱਲ ਸੁਣੋ, ਹੁਣ ਬਸ ਤੇ ਰਵਿੰਦਰ ਨੇ ਕਣਕ ਦਾ ਨਿਬੇੜ ਲਵੇ, ਹੁਣ ਹਫ਼ਤਾ ਇੱਕ ਯੂਪੀ ਚ ਲਾ ਕੇ। ਚਲੋ ਠੀਕ ਆ, ਪੱਕਾ?
ਹਾਂ।
ਤੁਹਾਡੇ ਕੋਲ ਆਉਣਾ। ਹਾਂ, ਠੀਕ ਹੈ। ਬਸ ਠੀਕ ਆ, ਲਵ you. ਠੀਕ ਆ ਫਿਰ, ਓਕੇ, ਬਾਏ ਬਾਏ।